ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਅਸੀਂ ਵੱਖ-ਵੱਖ ਦਿਨਾਂ 'ਚ ਵੱਖ-ਵੱਖ ਵਿਸ਼ਿਆਂ ਤੇ ਵੱਖ-ਵੱਖ ਮਾਹਰਾਂ ਨਾਲ ਗੱਲਬਾਤ ਕਰਦੇ ਹੀ ਰਹਿੰਦੇ ਹਾਂ। ਅੱਜ ਵੀ ਅਸੀਂ ਆਓ ਜੀ, ਆਓ ਜੀ ਚੌਹਾਨ ਸਾਹਿਬ, ਆਓ ਜੀ, ਆਓ ਜੀ, ਆਓ ਜੀ, ਜੀ ਆਇਆਂ ਨੂੰ। ਜੈ ਹਿੰਦ ਜੀ ਚੌਹਾਨ ਸਾਹਿਬ, ਜੈ ਹਿੰਦ।
ਜੈ ਹਿੰਦ ਜੀ, ਜੈ ਹਿੰਦ ਜੀ, ਜੈ ਹਿੰਦ।
ਵਾਹ ਜੀ ਵਾਹ, ਡਾਕਟਰ ਸਾਹਿਬ ਜੈ ਹਿੰਦ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂ, ਬੈਠੋ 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 ਚੌਹਾਨ ਸਾਹਿਬ।
ਬੈਠ ਜੀ, ਬੈਠੇ ਜੀ, ਬੈਠੇ।
ਆ ਹੋਰ ਸੁਣਾਓ?
ਬਹੁਤ ਵਧੀਆ ਜੀ, ਬਹੁਤ ਵਧੀਆ।
ਵਧੀਆ ਚੜ੍ਹਾਤਾ ਨਵਾਂ ਸਾਲ ਹੈ?
ਹਾਂ, ਚੜ੍ਹ ਗਿਆ ਜੀ, ਆਇਆ ਤੇ ਨਾਲ ਠੰਡ ਵੀ ਲੈ ਆਇਆ।
ਚਲੋ ਹਾਂ, ਬਿਲਕੁਲ ਸੁੱਖੀ ਸਾਂਦੀ ਚੜ੍ਹੇ ਜੀ ਸਾਰਿਆਂ ਲਈ, ਹੈ ਨਾ?
ਹਾਂਜੀ,
ਸਾਰਿਆਂ ਦੀ ਜ਼ਿੰਦਗੀ ਜਿਹੜੀ ਆ ਉਹ ਸਫਲਤਾ ਵੱਲ ਵਧੇ,
ਬਿਲਕੁਲ ਜੀ, ਬਿਲਕੁਲ ਬਿਲਕੁਲ, ਹਾਂਜੀ,
ਬਿਲਕੁਲ
ਅਸੀਂ ਤੇ ਇਹੋ ਹੀ ਅਰਦਾਸ ਕਰ ਸਕਦੇ ਹਾਂ ਔਰ ਕਰਦੇ ਵੀ ਹਾਂ, ਸਾਰਿਆਂ
ਬਿਲਕੁਲ ਬਿਲਕੁਲ ਜੀ।
ਬਿਲਕੁਲ,
ਦੀ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ ਅਸੀਂ।
ਹੂੰ ਬਿਲਕੁਲ ਜੀ, ਬਿਲਕੁਲ।
ਇਸ ਲਈ ਮੁਬਾਰਕ ਹੋਵੇ ਬਹੁਤ ਬਹੁਤ
ਸਾਰਿਆਂ ਦਾ ਇਹ ਜਿਹੜਾ ਸਾਲ ਆਇਆ ਜਿਹੜਾ, ਸਾਰਿਆਂ ਲਈ ਬਹੁਤ ਵਧੀਆ ਖੁਸ਼ੀਆਂ ਲੈ ਕੇ ਆਵੇ, ਆਪਣੀ ਤਾਂ ਇਹੀ ਦੁਆ ਆ।
ਜੀ। ਜੀ, ਖੁਸ਼ੀਆਂ ਲੈ ਕੇ ਆਵੇ। ਜਿਵੇਂ ਪਿਛਲਾ ਸਾਲ ਲੰਘ ਗਿਆ ਖੁਸ਼ੀਆਂ ਵੰਡਦਾ, ਇਦਾਂ ਹੀ ਨਵਾਂ ਸਾਲ ਖੁਸ਼ੀਆਂ ਵੰਡਦਾ ਚੜੇ।
ਬਿਲਕੁਲ ਜੀ, ਹਾਂਜੀ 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 ਹਾਂਜੀ।
ਡਾਕਟਰ ਸਾਹਿਬ ਆਏ ਆ, ਹੈਂ, ਇਹਨਾਂ ਨਾਲ ਕਰਾਓ ਜਰਾ ਜਾਣ ਪਛਾਣ।
ਇਹ ਨੇ ਡਾਕਟਰ ਗੁਰਕ੍ਰਿਪਾਲ ਸਿੰਘ ਜੀ, ਬਲਾਕ ਖੇਤੀਬਾੜੀ ਅਫਸਰ ਨੇ, ਜ਼ਿਲ੍ਹਾ ਰੂਪਨਗਰ 'ਚ ਆਪਣੀ ਸੇਵਾ ਨਿਭਾ ਰਹੇ ਆ।
ਜੀ ਜੀ, ਹਾਂਜੀ, ਕਿਆ ਬਾਤ ਹੈ, ਬਹੁਤ ਵਧੀਆ ਇਲਾਕਾ ਹੈ।
ਹਾਂ, ਪਹਾੜੀ ਇਲਾਕਾ, ਠੰਡਾ ਇਲਾਕਾ।
ਹਾਂ, ਠੰਡਾ ਇਲਾਕਾ ਨਹੀਂ, ਵਧੀਆ, ਬਹੁਤ ਵਧੀਆ, ਪੜ੍ਹੇ ਲਿਖੇ ਲੋਕ ਆ।
ਹਾਂ ਹਾਂਜੀ,
ਪੰਜਾਬ ਦੇ ਵਿੱਚ ਜਿਹੜੀ ਸਾਖਰਤਾ ਉਹ ਸਭ ਤੋਂ ਜ਼ਿਆਦਾ ਜਿਹੜੀ ਆ ਉਹ ਰੂਪਨਗਰ ਜ਼ਿਲ੍ਹੇ ਦੀ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਜੀ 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 ਆਇਆਂ ਨੂੰ ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਮਿਹਰਬਾਨੀ ਮਿੱਠਾ ਸਿੰਘ ਜੀ। ਤੁਹਾਡੇ ਸਰੋਤਿਆਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਨਵੇਂ ਸਾਲ ਦੀ ਬਹੁਤ ਬਹੁਤ ਵਧਾਈਆਂ ਜੀ।
ਆਪ ਜੀ ਨੂੰ ਵੀ, ਆਪ ਜੀ ਦੇ ਪਰਿਵਾਰ ਨੂੰ ਵੀ, ਆਲੇ ਦੁਆਲੇ ਨੂੰ। ਹੋਰ ਸੁਣਾਓ?
ਬਸ ਬਹੁਤ ਵਧੀਆ ਜੀ, ਤੁਸੀਂ ਦੱਸੋ ਪਿੰਡ ਦਾ ਹਾਲ ਚਾਲ ਠੀਕ ਹੈ?
ਪਿੰਡ ਬਹੁਤ ਵਧੀਆ, ਸੋਹਣਾ ਚੱਲੀ ਜਾਂਦਾ।
ਹਾਂ, ਅੱਛਾ, ਕੀ ਕਹਿੰਦਾ?
ਬਗੀਚਾ ਆਇਆ ਸੀ ਸਵੇਰੇ ਮੇਰੇ ਕੋਲ, ਉਹ ਆਪਣਾ ਸੁਮਨ ਦਾ ਭਰਾ ਸੋਮ ਸੋਮੇ ਦਾ, ਹਾਂ, ਆਂਦਾ ਵੱਡੇ ਭਾਜੀ ਚੁਬਾਰਾ ਪਾਉਣਾ।
ਹਾਂ ਹਾਂ, ਮੈਂ ਸਮਝ ਗਿਆ ਜੀ ਕਿ ਜਿਹਦੀ ਤੁਸੀਂ ਗੱਲ ਕਰਦੇ ਹੋ।
ਮੈਂ ਕਿਹਾ ਪਾਓ, ਖੁਸ਼ੀ ਦੀ ਗੱਲ ਆ।
ਹੈ,
ਕਿਉਂ ਜੀ, ਤਰੱਕੀ ਤੇ ਜਿਹੜੀ ਹੁੰਦੀ ਆ ਹੋਣੀ ਚਾਹੀਦੀ ਆ।
ਬਿਲਕੁਲ ਹੋਣੀ ਚਾਹੀਦੀ ਆ।
ਹਰ ਬੰਦਾ ਜਿਹੜਾ ਥੱਲਿਓਂ ਕੱਚੇ ਤੋਂ ਪੱਕੇ ਵੱਲ ਜਾਂਦਾ, ਪੱਕੇ ਤੋਂ ਵੱਧਦਾ ਫਿਰ।
ਬਿਲਕੁਲ
ਬਿਲਕੁਲ ਬਿਲਕੁਲ। ਕਿ ਲਾਟਰੀ ਲਾਟ
ਹਾਂ, ਤੇ ਮੈਂ ਕਿਹਾ ਪਾਓ, ਮੈਂ ਕਿਹਾ ਮੈਨੂੰ ਦੱਸੋ, ਮੈਂ ਫੀਤਾ ਕੱਟਣ ਆ ਜੂ।
ਨਾ, ਮੇਰੀ ਗੱਲ ਸੁਣੋ, ਕੋਈ ਲਾਟਰੀ ਲੱਗ ਗਈ?
ਨਹੀਂ ਨਹੀਂ, ਲਾਟਰੀ ਨਹੀਂ, ਇਹ ਗੱਲ ਮੈਂ ਉਹਨੂੰ ਪੁੱਛੀ ਸੀ।
ਹਾਂ ਕੀ ਕਹਿੰਦਾ?
ਮੈਂ ਕਿਹਾ ਵੀ ਚਾਰ ਛਿੱਲੜ ਚਾਰ ਪੈਸੇ ਹੈਗੇ ਆ ਨਾ, ਕਿਉਂਕਿ ਜਿਹੜਾ ਮਕਾਨ ਆ ਨਾ, ਮਕਾਨ ਘਰ ਬਣਾਉਣੀ, ਇਹਦਾ ਮੂੰਹ ਉੱਪਰ ਨੂੰ ਖੁੱਲਦਾ,
ਹਾਂ
ਹੂੰ
ਇਹਦਾ ਸਾਹਮਣੇ ਵੱਲ ਨਹੀਂ ਖੁੱਲਦਾ।
ਹਾਂ,
ਤੇ ਜਿਹਦਾ ਮੂੰਹ ਉੱਪਰ ਵੱਲ ਨੂੰ ਹੋਵੇ ਤੇ ਫਿਰ ਪਤਾ ਨਹੀਂ ਲੱਗਦਾ ਕਿੰਨੇ ਪੈਸੇ ਲੱਗਣੇ ਆ।
ਬਿਲਕੁਲ ਬਿਲਕੁਲ। ਕਿੰਨੇ ਪੈਸੇ ਲੱਗਣੇ ਆ ਜੀ?
ਆਂਦਾ ਨਹੀਂ ਕੋਈ ਗੱਲ ਨਹੀਂ, ਮੈਂ ਆਂਦਾ ਗਿਆ ਸੀ ਬੈਂਕ, ਕਰਜ਼ਾ ਲੈ ਲੈਣਾ, ਲੋਨ ਲੈ ਲੈਣਾ।
ਹਾਂ,
ਕਹਿੰਦਾ ਮੈਂ ਕਿਹਾ ਮਕਾਨ ਪਾਉਣ ਦਾ ਲੋਨ?
ਅੱਛਾ, ਕਾਹਦੇ ਤੇ?
ਆਂਦਾ ਨਹੀਂ ਟਰੈਕਟਰ ਦਾ ਲੋਨ ਲਵਾਂਗੇ।
ਅੱਛਾ,
ਮੈਂ ਕਿਹਾ ਇੱਥੇ ਹੀ ਤੇ ਅਸੀਂ ਜ਼ਿਮੀਂਦਾਰ ਮਾਰ ਖਾਂਦੇ ਆ।
ਨਹੀਂ ਟਰੈਕਟਰ ਤੇ ਲੋਨ ਲੈ ਕੇ ਘਰ ਕਿਵੇਂ ਬਣੂ?
ਮੈਂ ਇਹੋ ਹੀ ਤੇ ਕਹਿਣਾ।
ਹਾਂ,
ਉਹ ਮੈਂ ਕਿਹਾ ਟਰੈਕਟਰ ਤੇ ਲੋਨ ਲਈਦਾ ਇਸ ਕਰਕੇ ਵੀ ਟਰੈਕਟਰ ਨਾਲ ਕੰਮ ਕਰਕੇ ਕਰਜ਼ਾ ਲੱਥਦਾ ਆ।
ਲੱਥ ਦਾ।
ਇਹਦੇ ਨਾਲੋਂ ਚੰਗਾ ਇਹ ਨਹੀਂ ਵੀ ਜਿਹੋ ਜਿਹੇ ਹਾਲਾਤ 'ਚ ਸਾਨੂੰ ਉਸ ਪਰਮਾਤਮਾ ਨੇ ਰੱਖਿਆ ਸੀ ਉਹਨਾਂ ਹਾਲਾਤਾਂ 'ਚ ਰਹੀਏ,
ਉਹ ਸਿਆਣੇ ਕਹਿੰਦੇ ਮਿੱਠਾ ਸਿੰਘ ਜੀ, ਚਾਦਰ ਦੇਖ ਕੇ ਪੈਰ ਪਸਾਰੀ ਦਾ
ਬਿਲਕੁਲ
ਪੈਰ ਪਸਾਰੀਏ।
ਹੁੰਦਾ।
ਹਾਲਾਤ ਦੇਖੋ, ਇਹ ਵਿਗਾੜਨੇ ਵੀ ਸਾਡੇ ਹੱਥ ਆ, ਇਹ ਸੰਵਾਰਨੇ ਵੀ ਸਾਡੇ ਹੱਥ।
ਸੁਧਾਰ ਉਹ ਵੀ ਸਾਡੇ ਹੱਥ ਹੈ ਜੀ, ਬਿਲਕੁਲ।
ਕੱਲ੍ਹ ਨੂੰ ਤੁਸੀਂ ਕੀ ਕਰਨਾ ਇਹੋ ਜਿਹੇ ਚੁਬਾਰੇ ਦਾ ਜਿਹੜੇ ਮਤਲਬ ਬਾਅਦ ਚੋਂ ਕਹੋ ਵੀ ਸਾਡੇ ਕੋਲ ਕਰਜ਼ਾ ਨਹੀਂ ਲੱਥਾ।
ਨਹੀਂ ਲੱਥਾ।
ਜੇ ਘਰ ਦੇ ਹਾਲਾਤ ਤੁਹਾਡੇ ਇਸ ਗੱਲ ਦੀ ਗਵਾਹੀ ਨਹੀਂ ਦਿੰਦੇ ਵੀ ਤੁਸੀਂ ਚਾਰ ਪੈਸੇ ਵੱਧ ਲਾ ਦਿਓ, ਕਿਉਂ ਕਰਦੇ ਹੋ ਇਦਾਂ
ਹੂੰ ਦੇਖੋ ਜੀ ਮਿੱਠਾ ਸਿੰਘ ਜੀ, ਉੱਪਰ ਵਾਲੇ ਦੀ ਰਜ਼ਾ ਦੇ ਵਿੱਚ ਨਾ ਸਾਨੂੰ ਜਿੱਥੇ ਸਾਨੂੰ ਰੱਖਿਆ ਉਸੇ ਰਜ਼ਾ 'ਚ ਰਹਿਣਾ ਚਾਹੀਦਾ।
ਰਹਿਣਾ ਚਾਹੀ? ਅਸਲ 'ਚ ਪਤਾ ਕੀ ਹੁੰਦਾ ਜੀ, ਸਾਡੇ ਫਲਾਣੇ ਨੇ ਪਾ ਲਿਆ, ਫਲਾਣੇ ਨੇ ਪਾ ਲਿਆ, ਮੈਂ ਕਿਉਂ ਪਿੱਛੇ, ਅਖੇ ਤਾਈ ਦੀ ਧੀ ਚੱਲੀ ਤੇ ਮੈਂ ਕਿਉਂ ਰਵਾਂ ਇਕੱਲੀ।
ਤੁਸੀਂ ਹੁਣ ਪਿੰਡ ਦੀ ਗੱਲ ਛੇੜੀ ਹੈ ਨਾ, ਸ਼ਹਿਰਾਂ ਦਾ ਵੀ ਹਾਲ ਹੈ।
ਸਾਰੇ ਪਾਸੇ, ਸਾਰੇ ਪਾਸੇ।
ਗੁਆਂਢੀ ਨੇ ਲੈ ਲਈ ਕਾਰ, ਕਹਿੰਦਾ ਯਾਰ ਇਹਨੇ ਲੈ ਲਈ ਕਾਰ, ਮੈਂ ਵੀ ਲਵਾਂ।
ਹਾਂ, ਤੇ ਪਿੱਛੇ ਕਿਉਂ ਨਹੀਂ ਯਾਰ?
ਪਿੱਛੇ ਕਿਉਂ ਨੇ ਯਾਰ? ਪਰ ਗੱਲ ਇਹ ਆ ਮਿੱਠਾ ਸਿੰਘ ਜੀ, ਖੜਾਉਂਦੇ ਦੋਵੇਂ ਗਲੀ 'ਚ,
ਹਾਂ ਆ ਸ਼ਾਬਾਸ਼।
ਜਗ੍ਹਾ ਹੈ ਨਹੀਂ।
ਨਹੀਂ, ਹਾਲਾਤ ਜਿਹੜੇ ਆ ਜੋ ਗਵਾਹੀ ਦਿੰਦੇ ਨੇ ਤੁਹਾਡੇ ਘਰ ਦੀ, ਤੁਹਾਡੇ ਆਲੇ ਦੁਆਲੇ ਦੀ, ਉਸ ਜਿਹੜਾ ਅਨੁਸਾਰ ਸਾਨੂੰ ਰਹਿਣਾ ਸਿੱਖਣਾ ਚਾਹੀਦਾ।
ਚਾਹੀਦਾ ਹੈ ਬਿਲਕੁਲ।
ਭਾਅ ਆ ਜੀ ਮੰਡੀਆਂ ਦੇ ਚੌਹਾਨ ਸਾਹਿਬ।
ਸੁਣਾਓ ਜੀ ਫਿਰ।
ਲਓ ਜੀ, ਆਲੂ ਜਿਹੜਾ ਆ ਜਲੰਧਰ ਵਿਕਿਆ ਤਿੰਨ ਸੌ ਰੁਪਏ ਕੁਇੰਟਲ, ਮਾਨਸਾ ਚੌਦਾਂ ਸੌ ਰੁਪਏ, ਫਾਜ਼ਿਲਕਾ ਫਿਰੋਜ਼ਪੁਰ ਇੱਕ ਹਜ਼ਾਰ ਰੁਪਏ, ਪਟਿਆਲਾ ਚੌਦਾਂ ਸੌ ਰੁਪਏ ਤੇ ਬੁਢਲਾਡਾ ਸੋਲਾਂ ਸੌ ਰੁਪਏ।
ਅੱਛਾ ਜੀ,
ਪਿਆਜ਼ ਅੱਜ ਵਿਕਿਆ ਜੀ ਜਲੰਧਰ ਗਿਆਰਾਂ ਸੌ ਰੁਪਏ, ਮਾਨਸਾ ਤਿੰਨ ਹਜ਼ਾਰ ਰੁਪਏ, ਫਾਜ਼ਿਲਕਾ ਪੱਚੀ ਸੌ ਰੁਪਏ, ਫਿਰੋਜ਼ਪੁਰ ਬੱਤੀ ਸੌ ਪੰਜਾਹ ਰੁਪਏ, ਪਟਿਆਲਾ ਪੱਚੀ ਸੌ ਰੁਪਏ ਤੇ ਬੁਢਲਾਡਾ ਬੱਤੀ ਸੌ ਰੁਪਏ ਜੀ।
ਅੱਛਾ ਜੀ,
ਟਮਾਟਰ ਜਲੰਧਰ ਚੌਦਾਂ ਸੌ ਰੁਪਏ, ਮਾਨਸਾ ਤਿੰਨ ਹਜ਼ਾਰ ਰੁਪਏ, ਫਾਜ਼ਿਲਕਾ ਵੀ ਤਿੰਨ ਹਜ਼ਾਰ ਰੁਪਏ, ਫਿਰੋਜ਼ਪੁਰ ਬਾਈ ਸੌ ਪੰਜਾਹ ਰੁਪਏ, ਪਟਿਆਲਾ ਨੌ ਸੌ ਰੁਪਏ ਤੇ ਬੁਢਲਾਡਾ ਚਾਰ ਹਜ਼ਾਰ ਰੁਪਏ।
ਅੱਛਾ ਜੀ,
ਗਾਜਰ ਅੱਜ ਰਹੀ ਜੀ ਜਲੰਧਰ ਪੰਜ ਸੌ ਨੂੰ, ਮਾਨਸਾ ਵਿਕੀ ਆ ਨੌ ਸੌ ਰੁਪਏ ਕੁਇੰਟਲ, ਫਾਜ਼ਿਲਕਾ ਪੰਦਰਾਂ ਸੌ ਰੁਪਏ, ਫਿਰੋਜ਼ਪੁਰ ਭਾਅ ਮਿਲਿਆ ਗਾਜਰ ਦਾ ਨੌ ਸੌ ਰੁਪਏ ਕੁਇੰਟਲ, ਪਟਿਆਲਾ ਪੰਦਰਾਂ ਸੌ ਰੁਪਏ ਤੇ ਬੁਢਲਾਡਾ ਅਠਾਰਾਂ ਸੌ ਰੁਪਏ ਜੀ।
ਅੱਛਾ
ਆਹ ਹਰੇ ਮਟਰ ਅੱਜ ਜਿਹੜੇ ਵਿਕੇ ਆ ਜਲੰਧਰ ਬਾਈ ਸੌ ਰੁਪਏ ਕੁਇੰਟਲ, ਮਾਨਸਾ ਪੰਤਾਲੀ ਸੌ ਰੁਪਏ, ਫਾਜ਼ਿਲਕਾ ਭਾਅ ਮਿਲਿਆ ਜੀ ਚੰਗਾ ਛੇ ਹਜ਼ਾਰ ਰੁਪਏ, ਫਿਰੋਜ਼ਪੁਰ ਪੈਂਤੀ ਸੌ ਰੁਪਏ, ਪਟਿਆਲਾ ਚਾਰ ਹਜ਼ਾਰ ਰੁਪਏ ਤੇ ਬੁਢਲਾਡਾ ਪੰਤਾਲੀ ਸੌ ਰੁਪਏ।
ਜੀ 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 ਜੀ, ਬੁਢਲਾਡੇ ਭਾਅ ਵਧੀਆ ਰਿਹਾ।
ਹਾਂ ਠੀਕ ਰਿਹਾ ਜੀ, ਫਾਜ਼ਿਲਕਾ ਇਹ ਤੋਂ ਵੀ ਵਧੀਆ ਰਿਹਾ।
ਹੂੰ, ਠੀਕ ਹੈ।
ਇਹ ਮੰਡੀਆਂ ਦੇ ਭਾਅ ਆਪਾਂ ਦਿੱਤੇ ਸੁਣਾ।
ਹੂੰ, ਬਿਲਕੁਲ ਜੀ ਬਿਲਕੁਲ।
ਹੁਣ ਆਈਏ ਡਾਕਟਰ ਸਾਹਿਬ।
ਇਹਨਾਂ ਵਾਲਾ
ਹਾਂ ਡਾਕਟਰ ਸਾਹਿਬ ਨਾਲ ਅੱਜ ਜਿਹੜੀ ਗੱਲਬਾਤ ਕਰਨੀ ਆ ਨਾ, ਉਹ ਗੱਲਬਾਤ ਇਹ ਹੈ ਵੀ ਜਿਹੜਾ ਸਾਡਾ ਫਸਲੀ ਚੱਕਰ ਹੈ ਨਾ, ਹੈ ਨਾ, ਇਹ ਫਸਲੀ ਵਿਭਿੰਨਤਾ ਲਈ ਸੂਰਜਮੁਖੀ ਦੀ ਸਫਲ ਕਾਸ਼ਤ।
ਹਾਂ, ਹੂੰ, ਅੱਛਾ ਅੱਛਾ, ਨਵੀਂ ਫਸਲ ਆ ਜਿਹੜੀ ਜਿਹੜੀ ਆਪਾਂ ਘੱਟ ਦੇਖੀ ਆ ਕਦੇ।
ਹਾਂ, ਤੇ ਇਸ ਲਈ ਫਸਲੀ ਵਿਭਿੰਨਤਾ ਲਈ ਸੂਰਜਮੁਖੀ ਦੀ ਸਫਲ ਕਾਸ਼ਤ ਬਾਰੇ ਗੱਲਬਾਤ ਕਰਨੀ ਹੈ ਡਾਕਟਰ ਸਾਹਿਬ ਨਾਲ।
ਹੂੰ, ਬਿਲਕੁਲ ਬਿਲਕੁਲ।
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਅੱਜ ਦੇ ਵਿਸ਼ੇ ਤੇ ਸਵਾਲ ਕੋਈ ਕਰਨਾ ਚਾਹੁੰਦੇ ਹੋ, ਤੁਸੀਂ ਸਵਾਲ ਕਰ ਸਕਦੇ ਹੋ ਸਾਨੂੰ ਟੈਲੀਫੋਨ ਕਰਕੇ। ਸਾਡਾ ਟੈਲੀਫੋਨ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਇਕਾਹਠ ਤੇ ਸਾਡਾ ਦੂਜਾ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਚੌਂਹਠ। ਇਹਨਾਂ ਚੋਂ ਕਿਸੇ ਇੱਕ ਨੰਬਰ ਤੇ ਫੋਨ ਕਰੋ, ਡਾਕਟਰ ਗੁਰਕ੍ਰਿਪਾਲ ਜੀ ਬੈਠੇ ਨੇ, ਇਹ ਤੁਹਾਡੇ ਸਵਾਲ ਦਾ ਜਵਾਬ ਦੇਣਗੇ।
ਜੀ ਜੀ ਜੀ।
ਡਾਕਟਰ ਸਾਹਿਬ ਜੀ, ਉਹ ਫਸਲੀ ਵਿਭਿੰਨਤਾ ਹੈ ਨਾ, ਫਸਲ ਦਾ ਜਿਹੜਾ ਬਦਲਾਅ ਲਿਆਉਣਾ, ਬਦਲਾਅ ਕੁਦਰਤ ਦਾ ਨਿਯਮ ਹੈ, ਹੈ ਨਾ, ਸਾਨੂੰ ਵੀ ਲਿਆਉਣਾ ਚਾਹੀਦਾ, ਕਿਉਂਕਿ ਅਸੀਂ ਫਸਲਾਂ ਬੀਜ ਬੀਜ ਕੇ, ਰਵਾਇਤੀ ਫਸਲਾਂ ਬੀਜ ਬੀਜ ਕੇ ਨੁਕਸਾਨ ਹੁਣ ਬਹੁਤ ਕਰੀ ਜਾ ਰਹੇ ਹਾਂ,
ਹਾਂਜੀ ਹਾਂਜੀ ਹਾਂਜੀ, ਬਦਲਾਅ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਹੈ ਜੀ।
ਜੀ ਜੀ।
ਇਸ ਲਈ ਬਦਲਾਅ ਲਿਆਉਣਾ ਬਹੁਤ ਜ਼ਰੂਰੀ ਹੈ।
ਹੂੰ
ਤੇ ਖਾਸ ਕਰਕੇ ਜੇ ਅਸੀਂ ਇਸ ਵਿਭਿੰਨਤਾ ਦੇ ਅਧੀਨ ਸੂਰਜਮੁਖੀ ਦੀ ਕਾਸ਼ਤ ਕਰਨੀ ਆ, ਸਭ ਤੋਂ ਪਹਿਲਾਂ ਸਾਨੂੰ ਸੂਰਜਮੁਖੀ ਦੀ ਸਾਡੇ ਜਨ ਜੀਵਨ ਜਿਹੜਾ ਹੈ ਇਹਦੇ 'ਚ ਕੀ ਮਹੱਤਤਾ ਹੈ, ਕਿਉਂ ਜ਼ਰੂਰਤ ਆ, ਕੀ ਖਾਸੀਅਤ ਆ, ਇਹਦੇ ਬਾਰੇ ਥੋੜ੍ਹਾ ਚਾਨਣਾ ਪਾ।
ਬਿਲਕੁਲ ਜੀ। ਦੇਖੋ, ਉਸ ਤੋਂ ਪਹਿਲਾਂ ਮੈਂ ਇੱਕ ਗੱਲ ਦੱਸਾਂ, ਜਿੱਦਾਂ ਤੁਸੀਂ ਕਹਿ ਰਹੇ ਸੀ ਵੀ ਬਹੁਤ ਘੱਟ ਦਿਖਦੀ ਹੈ, ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਬਹੁਤ ਰਕਬਾ ਸੀ
ਹੂੰ
ਜੀ ਜੀ
ਸੂਰਜਮੁਖੀ ਦਾ,
ਹੂੰ ਹੂੰ
ਜੀ
ਤਕਰੀਬਨ ਬਾਈ ਹਜ਼ਾਰ ਤੋਂ ਵੀ ਉੱਤੇ ਪਾਰ ਚਲੇ ਗਿਆ ਸੀ, ਬਾਈ ਹਜ਼ਾਰ ਹੈਕਟੇਅਰ ਤੋਂ ਪੰਜਾਬ 'ਚ।
ਜੀ ਹਾਂ
ਪਰ ਹੁਣ ਇਸ ਟਾਈਮ ਬਿਲਕੁਲ ਸਹੀ ਹੈ, ਘੱਟ ਦਿਖਦੀ ਹੈ, ਹਜ਼ਾਰ ਡੇਢ ਹਜ਼ਾਰ ਕੁ ਹੈਕਟੇਅਰ ਹੀ ਰਹਿ ਗਿਆ ਇਹਦਾ ਰਕਬਾ।
ਜੀ
ਪਰ ਇਹ ਫਸਲ ਹੈ ਜਿਹੜੀ ਮਨੁੱਖੀ ਸਰੀਰ ਲਈ, ਸਿਹਤ ਲਈ ਇਹਦਾ ਤੇਲ ਬਹੁਤ ਵਧੀਆ ਸੂਰਜਮੁਖੀ ਦਾ।
ਜੀ।
ਜੀ।
ਇੱਕ ਤਾਂ ਇਹਦੇ ਵਿੱਚ ਕੁਛ ਇਹੋ ਜਿਹੇ ਗੁਣ ਹੈ ਤੇਲ ਦੇ ਵਿੱਚ ਜਿਹੜੇ ਕੋਲੈਸਟਰੋਲ ਨੂੰ ਘਟਾਉਂਦੇ ਆ, ਯਾਨੀ ਕਿ ਹਾਰਟ ਲਈ ਬਹੁਤ ਵਧੀਆ।
ਅੱਛਾ ਜੀ ਜੀ
ਹੂੰ
ਦੂਜੀ, ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵਾਸ਼ਨਾ, ਸਮੈਲ, ਆਰਡਰ ਨਹੀਂ ਹੈਗਾ। ਕਹਿਣ ਦਾ ਮਤਲਬ ਜਿੱਦਾਂ ਆਪਣਾ ਸਰ੍ਹੋਂ ਦੇ ਤੇਲ 'ਚ ਕਈ ਵਾਰੀ ਆ ਜਾਂਦਾ ਨਾ, ਅਤੇ ਇਹ ਉਹ ਤੋਂ ਮੁਕਤ ਹੈ।
ਜੀ ਜੀ, ਹਾਂ ਹਾਂ ਹਾਂ
ਇਹ ਤਾਂ ਇਹਦੇ ਬਣਾਉਣ ਲਈ ਗੁਣ ਹੋ ਗਏ। ਕੁਦਰਤੀ ਗੁਣ ਪਰਮਾਤਮਾ ਨੇ ਇਹਨੂੰ ਇੰਨੇ ਕੁ ਦਿੱਤੇ ਹੈ ਵੀ ਇਹਦਾ ਨਾਂ ਹੀ ਸੂਰਜਮੁਖੀ। ਪਹਿਲਾਂ ਤਾਂ ਤੁਸੀਂ ਦੇਖੋ ਸੂਰਜ ਵੱਲ ਨੂੰ ਇਹ ਝੁਕਦੀ ਹੈ, ਤਾਂ ਸਿੱਧਾ ਸੰਬੰਧ ਕੁਦਰਤ।
ਹੂੰ
ਦੂਜਾ, ਜਿਹੜੇ ਆਪਣੇ ਮਿੱਤਰ ਕੀੜੇ ਹੈ ਅਤੇ ਪਰਾਗਣ, ਖਾਸ ਕਰਕੇ ਪਰਾਗਣ ਕਰਨ ਵਾਲੇ ਕੀੜੇ, ਜਿੱਦਾਂ ਸ਼ਹਿਦ ਦੀਆਂ ਮੱਖੀਆਂ ਹੋਈਆਂ ਅਤੇ ਹੋਰ ਪਰ ਪਰਾਗਣ ਕਰਨ ਵਾਲੇ ਕੀੜੇ ਜਿਹੜੇ ਫਸਲ ਦਾ ਝਾੜ ਵਧਾਉਂਦੇ ਆ, ਉਹ ਸਾਰਿਆਂ ਨਾਲੋਂ ਵੱਧ ਸੂਰਜਮੁਖੀ ਵੱਲ ਅਟਰੈਕਟ ਹੁੰਦੇ ਆ, ਇਹਦੇ ਵੱਲ ਆਕਰਸ਼ਕ ਹੁੰਦੇ ਆ।
ਹੂੰ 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 ਹੁੰਦੇ ਆ। ਮਤਲਬ ਇਹ ਹੈ ਵੀ ਇਹ ਸਾਡੇ ਮਨੁੱਖੀ ਜੀਵਨ ਲਈ ਜਿਹੜਾ ਹੈ ਸੂਰਜਮੁਖੀ ਦਾ ਤੇਲ ਬਹੁਤ ਲਾਹੇਵੰਦ
ਹੂੰ
ਬਹੁਤ
ਬਿਲਕੁਲ,
ਹੈ।
ਲਾਹੇਵੰਦ ਸੀ।
ਜੀ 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 ਜੀ।
ਕੁਦਰਤ ਲਈ ਵੀ ਬਹੁਤ ਵਧੀਆ ਫਸਲ ਹੈ।
ਅੱਛਾ ਡਾਕਟਰ ਗੁਰਕਿਰਪਾਲ ਜੀ, ਤੁਸੀਂ ਬਹੁਤ ਵਧੀਆ ਜਾਣਕਾਰੀ ਦੇ ਰਹੇ ਹੋ। ਗੱਲ ਇਹ ਵੀ ਆਪਾਂ ਪਿਛਲੇ ਤੁਸੀਂ ਕਹਿ ਰਹੇ ਹੋ ਪੰਦਰਾਂ ਕੁ ਸਾਲ ਪਹਿਲਾਂ ਦੀ ਗੱਲ ਆ, ਬਹੁਤ ਰਕਬਾ ਹੋ ਗਿਆ ਸੀ, ਹਨਾ, ਬਾਅਦ ਚ ਘਟ ਗਿਆ, ਹਨਾ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਬਿਲਕੁਲ।
ਤਾਂ ਹੁਣ ਵੀ ਦੇਖਣ ਨੂੰ ਕਿਤੇ ਕਿਤੇ ਹੀ ਟਾਵਾਂ ਟੱਲਾ ਹੀ ਮਿਲਦਾ ਵੀ ਖੇਤ ਦਿਖਦਾ ਸੂਰਜਮੁਖੀ ਦਾ।
ਹਾਂਜੀ ਹਾਂਜੀ
ਸੋ ਫਿਰ ਕਾਸ਼ਤ ਕਰਨ ਲਈ ਕਿਹੋ ਜਿਹੀਆਂ ਚੁਣੌਤੀਆਂ ਨੇ ਜਿਨ੍ਹਾਂ ਦਾ ਸਾਹਮਣਾ ਕਿਸਾਨ ਵੀਰਾਂ ਨੂੰ ਕਰਨਾ ਪੈਂਦਾ? ਕਿਉਂ ਰਕਬਾ ਇਸ ਫਸਲ ਦੇ ਹੇਠਾਂ ਫਿਰ ਘਟਦਾ ਗਿਆ?
ਹਾਂ, ਦੋ ਤਿੰਨ ਕਾਰਨ ਹੋਏ ਆ ਚੌਹਾਨ ਸਾਹਿਬ ਇਹਦੇ।
ਅੱਛਾ ਜੀ,
ਦੇਖੋ, ਸਾਰਿਆਂ ਨਾਲੋਂ ਵੱਡਾ ਕਾਰਨ ਤਾਂ ਕਿਸੇ ਵੀ ਫਸਲ ਦਾ ਘਟਣਾ ਜਾਂ ਵਧਣਾ ਉਹਦੇ ਮੰਡੀਕਰਨ 'ਤੇ ਨਿਰਭਰ ਕਰਦਾ।
ਹਾਂ ਇਹ ਤਾਂ ਗੱਲ ਠੀਕ ਹੈ ਮਿੱਠਾ ਸਿੰਘ ਜੀ।
ਜੇ ਉਹਦੀ ਮੰਡੀ ਨਹੀਂ ਪ੍ਰੋਪਰ ਨਾ, ਸਹੀ ਰੇਟ 'ਤੇ ਪੱਕਾ ਰੇਟ ਨਹੀਂ ਮਿਲਦਾ, ਤਾਂ ਉਹ ਫਸਲ ਜਿਹੜੀ ਹੈ ਡਾਵਾਂਡੋਲ ਹੋ ਜਾਂਦੀ ਹੈ।
ਹੂੰ ਹਾਂ
ਦੂਜਾ, ਇਹ ਕੁਛ ਫਸਲ ਇੱਦਾਂ ਦੀ ਹੈ ਵੀ ਇਹ ਇਕੱਠੇ ਰਕਬੇ 'ਚ ਬੀਜਣ ਵਾਲੀ ਹੈ, ਕਿਉਂਕਿ ਇਹਦੇ ਉੱਤੇ ਕੁਛ ਜਿਹੜੇ ਆਪਣੇ ਪੰਛੀ ਹੈ ਜਿੱਦਾਂ ਤੋਤਾ ਵਗੈਰਾ ਬਹੁਤ ਪੈਂਦਾ।
ਜੀ, ਨੁਕਸਾਨ ਕਰਦੇ ਆ।
ਇੱਦਾਂ ਨਹੀਂ ਵੀ ਪਿੰਡ 'ਚ ਤੁਸੀਂ ਦੋ ਏਕੜ ਲਾ ਲਏ ਨਾ, ਫਿਰ ਉਹ ਰਕਬਾ ਇਕੱਠਾ ਲੱਗਣਾ ਚਾਹੀਦਾ ਵੀ ਵੰਡ ਕੇ ਹੋਵੇ, ਨੁਕਸਾਨ ਵੰਡਿਆ ਜਾਵੇ, ਹੈ ਨਾ।
ਹੂੰ ਜੀ ਜੀ ਹਾਂ, ਨੁਕਸਾਨ ਵੰਡਿਆ ਜਾਵੇ ਸਾਰਿਆਂ ਨੂੰ ਜੀ।
ਤੀਜਾ ਇਹਦਾ ਮੇਨ ਕਾਰਨ ਹੈ ਬੀਜ ਦੀ ਜਿਹੜੀ ਉਪਲਬਧਤਾ,
ਹੂੰ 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 ਹੂੰ
ਹਾਂ
ਕਿਉਂਕਿ ਇਹ ਹਾਈਬ੍ਰਿਡ ਬੀਜ ਹੀ ਬੀਜਿਆ ਜਾਂਦਾ ਇਹਦਾ।
ਹੂੰ
ਅਤੇ ਯੂਨੀਵਰਸਿਟੀ ਸੰਨ ਛਿਆਨਵੇਂ 'ਚ ਹਾਈਬ੍ਰਿਡ ਬੀਜ ਲੈ ਕੇ ਆਈ ਸੀ, ਉਦੋਂ ਇਹਦਾ ਥੋੜ੍ਹਾ ਜਿਹਾ ਜ਼ਰੂਰ ਰਕਬਾ ਵਧਣ ਲੱਗਿਆ ਸੀ, ਪਰ ਮੇਨ ਬੀਜ ਪ੍ਰੋਡਿਊਸ ਨਹੀਂ ਹੋਇਆ, ਪੈਦਾ ਨਹੀਂ ਹੋਇਆ ਹਾਈਬ੍ਰਿਡ,
ਜੀ। ਹੂੰ
ਜੀ,
ਕਿਉਂਕਿ ਉਹ ਤਾਂ ਰਕਬੇ 'ਤੇ ਹੀ ਪੈਦਾ ਹੋਣਾ ਸੀਗਾ ਅਤੇ ਪ੍ਰਾਈਵੇਟ ਹੱਥਾਂ 'ਚ ਚਲੇ ਗਿਆ ਜਿਹੜਾ ਜ਼ਿਆਦਾ ਇਹਦਾ ਵਪਾਰ ਹੈ।
ਉਹ ਫਿਰ ਮਹਿੰਗਾ ਮਿਲਦਾ ਹੋਣਾ।
ਬਾਰਾਂ ਸੌ ਰੁਪਏ ਕਿੱਲੋ ਹੈ ਜੀ ਰੇਟ
ਓਏ ਹੋਏ ਹੋਏ।
ਹੂੰ
ਇੱਕ ਕਿੱਲੋ ਦਾ ਬੀਜ ਦਾ ਸੂਰਜਮੁਖੀ ਦਾ, ਹੈ ਨਾ।
ਹਾਂ
ਤੋ ਇਹ ਕੁਛ ਕਾਰਨ ਹੋਏ ਹੈ ਜਿਹਦੇ ਕਰਕੇ ਜਿਹੜਾ ਇਹ ਪਿੱਛੇ ਨੂੰ ਆਈ ਹੈ।
ਹੂੰ
ਅਤੇ ਇੱਕ ਕਾਰਨ ਮੇਨ ਆ ਗਿਆ, ਇਹ ਰਕਬਾ ਜਿਹੜਾ ਆਪਣਾ ਬਹਾਰ ਰੁੱਤ ਦਾ ਸੂਰਜਮੁਖੀ ਦਾ, ਇਹ ਲੈ ਗਈ ਮੱਕੀ, ਬਹਾਰ ਦੀ ਮੱਕੀ,
ਹੂੰ
ਹਾਂ,
ਕਿਉਂਕਿ ਥੋੜ੍ਹੀ ਸੌਖੀ ਫਸਲ ਸੀ ਅਤੇ ਉਹਦਾ ਵੀ ਆਹ ਕਾਰਨ ਸੀਗੇ, ਬੀਜ ਦੀ ਉਪਲਬਧਤਾ ਸੀ, ਮੰਡੀ ਸੀ, ਅਤੇ ਤਾਂ ਕਰਕੇ ਇਹ ਜਿਹੜਾ ਇਹਦਾ ਰਕਬਾ ਘੱਟ ਗਿਆ।
ਇਹ ਡਾਕਟਰ ਸਾਹਿਬ ਹੁਣ ਕਿੰਨਾ ਕੁ ਰਕਬਾ ਇਹਦੇ ਥੱਲੇ ਹੈਗਾ ਇਸ ਵੇਲੇ?
ਦੇਖੋ ਜੀ, ਪਿਛਲੇ ਸਾਲ ਹਜ਼ਾਰ ਡੇਢ ਹਜ਼ਾਰ ਕੀ ਰਹਿ ਗਿਆ ਸੀਗਾ ਹੈਕਟੇਅਰ, ਹਜ਼ਾਰ ਡੇਢ
ਅੱਛਾ, ਹੂੰ ਹੂੰ ਹੂੰ
ਅੱਛਾ ਜੀ,
ਹਜ਼ਾਰ ਸਾਰਾ, ਉਹ ਵੀ ਸਾਰਾ ਇੱਕ ਬੈਲਟ ਹੈ ਸਾਡੀ ਉੱਧਰ ਘੱਗਰ ਦੇ ਕੋਲੇ, ਸਾਡਾ ਜ਼ਿਲ੍ਹਾ ਨਾਲ ਪੈਂਦਾ ਮੋਹਾਲੀ,
ਫਿਰ ਤਾਂ ਅੱਛਾ ਜੀ,
ਜੀ ਜੀ।
ਹਾਂ
ਅਤੇ ਡੇਰਾ ਬਸੀ, ਬਨੂੜ, ਰਾਜਪੁਰਾ ਜਿਹੜਾ ਹਰਿਆਣੇ ਨੂੰ ਟੱਚ ਕਰਦਾ, ਉਸ ਏਰੀਏ 'ਚ ਹੀ ਜ਼ਿਆਦਾ ਰਹਿ ਗਈ ਹੁਣ ਇਹ ਫਸਲ
ਸ਼ੁਕਰ ਹੈ ਉਹਨਾਂ ਨੇ ਜਿੰਦੀ ਰੱਖੀ ਹੈ ਇਹ ਫਸਲ।
ਹੈਗੀ।
ਚਲੋ ਦੇਖੋ, ਗੱਲ ਇਹ ਹੈ ਜੀ, ਜ਼ਿਮੀਂਦਾਰਾ ਤੇ ਹਰ ਪਾਸੇ ਹੀ ਹੁੰਦਾ ਹੈ ਨਾ, ਹੈ ਨਾ?
ਹਾਂਜੀ ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ
ਤੇ ਚਾਰ ਜੇ ਛਿੱਲੜ ਉਹਨਾਂ ਨੂੰ ਬਚਦੇ ਆ ਤੇ ਕਰਨੀ ਚਾਹੀਦੀ, ਕਰਨੀ ਤੇ ਹੁਣ ਸਾਰਿਆਂ ਨੂੰ ਚਾਹੀਦੀ ਹੈ ਜੇ ਇੰਨੀ ਲਾਹੇਵੰਦ ਆ, ਔਰ ਕਰਨਗੇ ਤਾਂ ਜੇ ਇਹਦਾ ਇਸਤੇਮਾਲ ਵਧੇਗਾ।
ਬਿਲਕੁਲ, ਉਹ ਜ਼ਰੂਰੀ ਹੈ ਜੀ। ਹਾਂ, ਇਸਤੇਮਾਲ ਹੋਊਗਾ।
ਤੇ ਜੇ ਜਿਵੇਂ ਡਾਕਟਰ ਸਾਹਿਬ ਸਾਨੂੰ ਕਹਿੰਦੇ ਪਏ ਆ ਵੀ ਇਹ ਆਮ ਮਨੁੱਖੀ ਜਨ ਜੀਵਨ ਲਈ ਬਹੁਤ ਜ਼ਿਆਦਾ ਲਾਹੇਵੰਦ ਆ, ਅਸੀਂ ਤੇ ਲੋਕਾਂ ਨੂੰ ਕਹਾਂਗੇ ਇਸਤੇਮਾਲ ਕਰਨਾ ਸ਼ੁਰੂ ਕਰੋ।
ਪਰ ਗੱਲ ਇਹ ਆ ਮਿੱਠਾ ਜੀ, ਹੁਣ ਸਾਰੀ ਘਰ ਤਾਂ ਨਹੀਂ ਨਾ ਵਰਤ ਲੈਣੀ, ਜੇ ਮੰਡੀ ਸਹੀ ਹੋਊਗੀ ਫੇਰ ਹੀ ਮਿਲੂ ਨਾ, ਫੇਰ ਹੀ ਆ।
ਉਹ ਕੋਈ ਗੱਲ ਨਹੀਂ, ਮਿਲ ਜਾਂਦੀ ਹੁੰਦੀ ਹੈ ਜੀ, ਕੋਈ ਗੱਲ ਨਹੀਂ, ਮਿਲ ਜਾਂਦੀ ਆ, ਜਹਾਂ ਜਾ ਚਾਹ ਵਹਾਂ ਰਾਹ ਹੋ ਜਾਂਦੀ ਹੈ, ਇਹੋ ਜਿਹੀ ਕੋਈ ਗੱਲ ਨਹੀਂ।
ਹਾਂ, ਮੰਡੀਕਰਨ ਸਹੀ ਹੋਵੇ ਨਾ ਜੀ। ਹਾਂ
ਅੱਛਾ ਡਾਕਟਰ ਸਾਹਿਬ ਜੀ, ਜਿਵੇਂ ਹਰ ਮੌਸਮ ਦੇ ਵਿੱਚ ਹਰ ਫਸਲ ਢੁਕਵੀਂ ਹੁੰਦੀ ਹੈ, ਕੁਦਰਤ ਨੇ ਦੱਸਿਆ ਹੋਇਆ ਸਾਨੂੰ, ਇਹ ਜਿਹੜੀ ਸੂਰਜਮੁਖੀ ਦੀ ਸਫਲ ਕਾਸ਼ਤ ਅਸੀਂ ਕਰਨੀ ਹੈ, ਇਹਦੇ ਵਾਸਤੇ ਸਾਨੂੰ ਕਿਵੇਂ ਦਾ ਪੌਣ ਪਾਣੀ ਜਾਂ ਜਲਵਾਯੂ ਦੀ ਜ਼ਰੂਰਤ ਪੈਂਦੀ ਹੈ?
ਹੂੰ ਹੂੰ
ਹੂੰ
ਦੇਖੋ, ਬਹਾਰ ਰੁੱਤ ਦੀ ਆਪਾਂ ਗੱਲ ਕੀਤੀ, ਗਰਮੀ ਦੀ ਫਸਲ ਹੈ ਇਹ, ਅਤੇ ਜਿੱਥੇ ਤੱਕ ਜ਼ਮੀਨ ਦਾ ਸਵਾਲ ਹੈ, ਜਿਹੜੀ ਜ਼ਮੀਨ ਦੇ ਵਿੱਚ ਪਾਣੀ ਜੀਰਦਾ ਹੋਵੇ ਉਹ ਸਾਰਿਆਂ ਨਾਲੋਂ ਵੱਧ ਢੁਕਵੀਂ
ਜੀ।
ਅੱਛਾ ਜੀ।
ਇਹਦੇ ਲਈ।
ਹੂੰ ਹੂੰ
ਖੜ੍ਹੇ ਪਾਣੀ 'ਚ ਥੋੜ੍ਹੀ ਜਿਹੀ ਇਹ ਪ੍ਰੋਬਲਮ
ਪ੍ਰੋਬਲਮ ਆਉਂਦੀ ਹੈ
ਆਉਂਦੀ ਹੈ।
ਪਰੇਸ਼ਾਨੀ ਹੈ। ਇਹ ਤਾਂ ਹੋ ਗਈ ਮਿੱਟੀ ਦੀ। ਅਤੇ ਬਾਰਿਸ਼ਾਂ ਤੋਂ ਰਹਿਤ ਮੌਸਮ ਹੋਵੇ, ਇਸ ਲਈ ਅਸੀਂ ਇਹਨੂੰ ਗਰਮੀ ਦੇ ਟਾਈਮ 'ਚ ਬੀਜਦੇ ਹਾਂ, ਕਿਉਂਕਿ
ਜੀ। ਜੀ,
ਹੂੰ
ਸਿੱਧਾ ਫੁੱਲ ਫੁੱਲ ਇਹਦਾ ਇੱਕੋ ਹੀ ਫੁੱਲ ਵੱਡਾ ਸਾਰਾ ਹੁੰਦਾ, ਅਤੇ ਜੇ ਉਹਦੇ 'ਤੇ ਮੀਂਹ ਹਨੇਰੀ ਆ ਗਈ
ਢਹਿ ਜਾਂਦੀ ਹੈ, ਨਹੀਂ ਤਾਂ
ਤੇ
ਢਹਿ ਜਾਂਦੀ ਹੈ।
ਤਾਂ ਢਹਿ ਜੂਗੀ।
ਢਹਿ ਜਾਂਦੀ ਜੀ ਜੀ ਭਾਰਾ।
ਹਾਂਜੀ ਹਾਂਜੀ, ਇਸ ਲਈ ਗਰਮੀ ਦਾ ਜਿਹੜਾ ਮੌਸਮ ਹੈ, ਸਮਝ ਲਓ ਤੁਸੀਂ ਛੱਬੀ ਕੁ ਜਨਵਰੀ ਤੋਂ ਇਹਦੀ ਬਿਜਾਈ ਸ਼ੁਰੂ ਹੋ ਜਾਂਦੀ ਹੈ
ਹਾਂ, ਅੱਛਾ ਜੀ।
ਹੂੰ
ਅਤੇ ਫਰਵਰੀ 'ਚ ਅੱਧ ਤੱਕ ਮੁਕਾ ਲੈਣੀ ਚਾਹੀਦੀ ਹੈ, ਕਿਉਂਕਿ ਫਿਰ ਬਰਸਾਤਾਂ 'ਚ ਆਉਣ ਦਾ ਖਤਰਾ ਰਹਿ ਜਾਂਦਾ ਇਹਦਾ
ਹਾਂ ਹਾਂ ਹਾਂ।
ਹੂੰ
ਜਦੋਂ ਪੱਕਦੀ ਹੈ। ਇਸ ਲਈ ਕਹਿਣ ਦਾ ਮਤਲਬ ਮਈ ਜੂਨ ਤੱਕ ਇਹ ਨਿਬੜ ਜਾਵੇ ਇਹਦਾ ਕੰਮ।
ਹਾਂ, ਮਤਲਬ ਜੀ।
ਹਾਂ, ਦੱਸਿਆ ਨਾ ਇਹਨਾਂ ਨੇ ਭਾਰਾ, ਉਹ ਤੋਂ ਮੈਨੂੰ ਗੱਲ ਯਾਦ ਆਈ। ਉਹ ਸੱਥ 'ਚ ਬੰਦੇ ਗੱਲਾਂ ਕਰਦੇ ਸੀ, ਯਾਰ ਇਹਦਾ ਤਾਂ ਭਾਰ ਹੀ ਕੁਛ ਨਹੀਂ ਆ, ਪੱਚੀਆਂ ਫੁੱਲਾਂ ਜਿੰਨਾ। ਉਹ ਕਹਿੰਦਾ ਫੁੱਲ ਕਿਹੜੇ?
ਅੱਛਾ। ਹਾਂ,
ਕਹਿੰਦਾ ਸੂਰਜਮੁਖੀ ਦੇ ਢਾਈ ਕਿਲੋ ਦਾ ਫੁੱਲ,
ਆਓ, ਉਹੀ ਤੇ ਕਿਹਾ ਵੀ ਦੂਜੇ ਫੁੱਲ ਦਾ ਤੇ ਭਾਰ ਹੀ ਕੁਝ ਨਹੀਂ ਹੁੰਦਾ।
ਭਾਰੀ ਕੁਛ ਨਹੀਂ ਆ, ਫੁੱਲ ਕਿਹੜੇ? ਕਹਿੰਦਾ ਸੂਰਜਮੁਖੀ ਦਾ। ਆਹ ਗੱਲ ਹੈ ਜੀ।
ਦੇਖੋ, ਇਹ ਤੇ ਗੱਲ ਹੈ ਜੀ।
ਹਾਂ, ਬੜੀ ਵਧੀਆ ਇਹ ਹੈਗੀ ਆ ਜੀ।
ਜੀ।
ਅੱਛਾ ਡਾਕਟਰ ਸਾਹਿਬ, ਗੱਲ ਇਹ ਹੈ ਵੀ ਦੇਖੋ ਠੀਕ ਆ, ਫਸਲ ਕਿਸਾਨ ਵੀਰ ਉਗਾਉਣ ਲੱਗ ਜਾਣਗੇ, ਪਰ ਉਹਦੇ ਤੇ ਫਿਰ ਕਈ ਵਾਰੀ ਨਾ ਪ੍ਰੋਬਲਮਸ ਬੜੀਆਂ ਆਉਂਦੀਆਂ ਨੇ, ਹਨਾ? ਕਿੰਨੀ ਕੁ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਕੀੜੇ ਮਕੌੜੇ ਤੇ ਬਿਮਾਰੀਆਂ ਦੀ, ਜੇ ਫਿਰ ਉਹਨੂੰ ਕੰਟਰੋਲ ਕਰਨਾ ਪੈ ਜਾਵੇ ਤਾਂ ਕਿੱਦਾਂ ਕੀਤਾ ਜਾ ਸਕਦਾ?
ਹੂੰ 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 ਦੇਖੋ, ਜਿੱਦਾਂ ਜਿੱਦਾਂ ਗਰਮੀ ਵੱਧਦੀ ਕੀੜੇ ਵੀ ਆਉਣ ਲੱਗ ਜਾਂਦੇ, ਆਪਾਂ ਨੂੰ ਪਤਾ ਹੈ ਨਾ, ਪਰ ਕੁਦਰਤ ਵੱਲੋਂ ਇਹਦੇ 'ਤੇ ਕੋਈ ਜ਼ਿਆਦਾ ਕੀੜੇ ਨਹੀਂ ਹੈਗੇ।
ਨਾ ਕੁਦਰਤੀ ਹੈ ਜੀ, ਕੁਦਰਤੀ ਹੈ ਉਹ ਤਾਂ।
ਦੋ ਤਿੰਨ ਕੀੜੇ ਜਿਹੜੇ ਹੈਗੇ ਆ ਉਹ ਜ਼ਰੂਰ ਲੱਗਦੇ ਆ, ਉਹਨਾਂ ਦਾ ਇਲਾਜ ਵੀ ਹੈਗਾ।
ਹਾਂਜੀ। ਅੱਛਾ,
ਜਿੱਦਾਂ ਇੱਕ ਤਾਂ ਭੱਬੂ ਕੁੱਤਾ ਬਹੁਤ ਪੈਂਦਾ ਇਹਨੂੰ, ਹਾਂ, ਜਿਹਨੂੰ ਆਪਾਂ ਬਿਹਾਰ ਹੇਟ ਹੇਰੀ ਕੈਟਰ ਕੈਟਰਪਿਲਰ ਕਹਿੰਦੇ ਨਾ।
ਇਹਨੂੰ ਹੇਰੀ ਕੈਟਰਪਿਲਰ। ਹੂੰ
ਅਤੇ ਉਹਦਾ ਵੈਸੇ ਤਾਂ ਸੌਖਾ ਇਲਾਜ ਬਹੁਤ ਹੈ, ਕਿਉਂਕਿ ਉਹ ਇੱਕ ਪੱਤੇ ਦੇ ਉੱਤੇ ਹੀ ਪਹਿਲਾਂ ਸਾਰੇ ਆਂਡੇ ਉਹਦੇ ਉੱਥੇ ਹੀ ਨਿਕਲਦੀਆਂ ਸੁੰਡੀਆਂ, ਪੱਤਾ ਹੀ ਤੋੜ ਕੇ ਨਾਲ ਹੀ ਮਲ ਕੇ ਸਿੱਟ ਦਿਉ, ਹੈ ਨਾ।
ਉਹ ਪੱਤਾ ਹੀ ਤੋੜ ਕੇ ਮਲ ਦਿਓ। ਹਾਂ, ਉਹ ਇਹ ਵੀ ਗੱਲ ਠੀਕ ਆ।
ਅਤੇ ਜੇ ਚਲੋ ਕੁਦਰਤੀ ਵੱਡੀਆਂ ਹੋ ਵੀ ਗਈਆਂ ਸੁੰਡੀਆਂ, ਤਾਂ ਆਪਣੇ ਕੋਲ ਸਾਈਪਰਮੈਥਰਿਨ ਦੀ ਜਿਹੜੀ ਸਪਰੇਅ ਹੈਗੀ ਹੈ,
ਸੁੰਡੀਆਂ
ਕਿਹੜੀ ਕਿਹੜੀ ਜੀ?
ਸਾਈਪਰਮੈਥਰਿਨ ਇੱਕ ਦਵਾਈ
ਅੱਛਾ,
ਉਹ ਪਹਿਲਾਂ
ਹੈ,
ਠੀਕ ਹੈ,
ਵਾਲੀ ਦਵਾਈ ਸੀ ਜੀ ਆਪਣੀ।
ਦਸ ਦਸ ਈ ਸੀ
ਠੀਕ ਹੈ, ਠੀਕ ਹੈ, ਠੀਕ ਹੈਗੀ ਹੈਗੀ
ਹੂੰ
ਤਾਕਤ ਦੀ ਹੈ, ਸਾਰੀ ਤਿੰਨ ਸੌ ਐਮ ਐਲ ਲੀਟਰ ਦੀ ਪੈਂਦੀ ਹੈ।
ਜੀ। ਹਾਂ ਹਾਂ
ਹੂੰ
ਕਿਸਾਨ ਵੀ ਨੋਜ਼ਲ ਦਾ ਜ਼ਰੂਰ ਖਿਆਲ ਰੱਖਣ, ਗੋਲ ਨੋਜ਼ਲ ਸੌ ਲੀਟਰ ਪਾਣੀ ਲਾਉਂਦੀ ਹੈ ਉਹ, ਪੰਜ ਇੱਕ ਪੰਪ ਜਿਹੜੇ ਲੈਂਦੀ ਹੈ,
ਹੂੰ ਹੂੰ
ਹਾਂ ਹਾਂ ਹਾਂ।
ਅਤੇ ਉਹ ਕਰ ਦਿਉ, ਬੜਾ ਵਧੀਆ ਇਹਦਾ ਇਲਾਜ ਹੋ ਜਾਂਦਾ।
ਅੱਛਾ
ਹਾਂ, ਇਸ ਤੋਂ ਇਲਾਵਾ ਜਿਹੜੇ ਇੱਕ ਇੱਕ ਅੱਧਾ ਕਈ ਵਾਰੀ ਇਹਦੇ 'ਤੇ ਅਮਰੀਕਨ ਸੁੰਡੀ ਫੁੱਲ ਦੇ ਟਾਈਮ 'ਤੇ ਆਉਂਦੀ ਹੈ, ਜ਼ਿਆਦਾ ਨਹੀਂ ਆਉਂਦੀ ਉਹ।
ਅੱਛਾ।
ਹਾਂ, ਉਹ ਵੀ ਇਹਨਾਂ ਦਵਾਈਆਂ ਨਾਲ ਹੋ ਜਾਂਦੀ ਹੈ, ਸਪ ਇਹਦੀ ਸਪਰੇਅ ਨਾਲ ਨਾ ਹੋ ਜਾਂਦਾ ਠੀਕ ਹੈ।
ਉਹ ਤੁਹਾਡੇ ਕਹਿਣ ਦਾ ਭਾਵ ਹੈ ਕਿ ਕੀੜੇ ਮਕੌੜੇ ਨਹੀਂ ਬਹੁਤਾ ਤੰਗ ਕਰਦੇ, ਤੇ ਬਿਮਾਰੀ ਵੀ ਕੋਈ ਇਹੋ ਜਿਹੀ ਹੈ?
ਕੀੜੇ ਮਕੌੜੇ ਇੰਨੇ ਨਹੀਂ। ਹਾਂ, ਜਿੱਥੇ ਤੱਕ ਬਿਮਾਰੀਆਂ ਦੋ ਤਿੰਨ ਹੈ, ਪਰ ਬਿਮਾਰੀਆਂ ਦਾ ਜ਼ਿਆਦਾ ਇਲਾਜ ਜਿਹੜਾ ਨਾ ਬੀਜ ਸੋਧ 'ਚ ਹੀ ਰੱਖਿਆ ਹੋਇਆ।
ਅੱਛਾ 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 ਅੱਛਾ, ਮੇਰੇ ਤਾਂ ਹੋਰ ਵੀ ਵਧੀਆ।
ਆਪਾਂ ਸੌਖਾ ਕੰਮ ਕਰਨਾ ਬਾਅਦ ਨਾਲੋਂ ਨਾ, ਪਹਿਲਾਂ ਹੀ ਜਿਹੜੀ ਛੇ ਗ੍ਰਾਮ ਕਿੱਲੋ ਦੀ ਹੈ ਮੈਟਾਲੈਕਸਿਲ ਦਵਾਈ ਆਉਂਦੀ ਪੈਂਤੀ ਤਾਕਤ ਦੀ, ਉਹ ਤੁਸੀਂ ਛੇ ਗ੍ਰਾਮ ਇੱਕ ਕਿੱਲੋ ਬੀਜ ਦੀ, ਯਾਨੀ ਕਿ ਬਾਰਾਂ ਗ੍ਰਾਮ ਦਵਾਈ ਸਾਰੀ ਲੱਗਣੀ ਹੈ ਕਿੱਲੇ ਦੇ ਬੀਜ ਨੂੰ, ਉਹ ਲਾ ਦੇਣੀ।
ਹਾਂ। ਹੂੰ
ਅਤੇ ਜਿਹੜੇ ਪਹਿਲੇ ਜਿਹੜੇ ਬਿਮਾਰੀਆਂ, ਕਿਉਂਕਿ ਜਦੋਂ ਨਿਕਲਦਾ ਹੀ ਹੈ ਬੀਜ ਉਸ ਟਾਈਮ ਕੁਛ ਜੜ੍ਹ ਨੂੰ ਗਲਣ ਵਾਲੀਆਂ ਬਿਮਾਰੀਆਂ ਲੱਗਦੀਆਂ, ਉਹਨਾਂ ਦਾ ਇਲਾਜ ਤਾਂ ਉੱਥੇ ਹੀ ਹੋ ਜਾਂਦਾ।
ਹੂੰ
ਡਾਕਟਰ ਸਾਹਿਬ, ਗਲਤੀ ਤੁਹਾਡੀ ਬਿਲਕੁਲ ਸੌ ਫੀਸਦ ਦੀ ਸਹੀ ਆ ਵੀ ਸਾਨੂੰ ਜੜੋਂ ਫੜ ਲੈਣੀ ਚਾਹੀਦੀ ਆ, ਬੀਜ ਸੋਧਾਂਗੇ ਤੇ ਨਹੀਂ, ਅਣਗਹਿਲੀ ਹੋ ਜਾਂਦੀ ਹੈ ਕਈ ਵਾਰੀ, ਟਾਈਮ ਨਹੀਂ ਹੁੰਦਾ ਕਈ ਵਾਰੀ, ਹੈ ਨਾ, ਜਾਂ ਇਸਤੇਮਾਲ ਦਾ ਤਰੀਕਾ ਨਹੀਂ ਸਾਡਾ ਸਹੀ ਹੁੰਦਾ, ਤੇ
ਹੂੰ, ਬਿਲਕੁਲ ਹਾਂ, ਬਿਲਕੁਲ ਬਿਲਕੁਲ।
ਹਾਂ, ਇਹ ਵੀ ਗੱਲ ਠੀਕ ਹੈ ਜੀ।
ਫਿਰ ਗਾਂਹ ਜਾ ਕੇ ਕੋਈ ਬਿਮਾਰੀ, ਕੀ ਲੱਛਣ ਪੈਦਾ ਹੁੰਦੇ ਨੇ ਉਦੋਂ, ਸਿਆਣ ਪਛਾਣ ਕੀ ਹੁੰਦੀ ਹੈ ਵੀ ਇਹਨੂੰ ਹੁਣ ਇਹ ਬਿਮਾਰੀ ਹੈਗੀ?
ਇਹ ਹਾਂਜੀ, ਜ਼ਿਆਦਾ ਤਾਂ ਇਹਨੂੰ ਦੋ ਹੀ ਬਿਮਾਰੀਆਂ ਆਉਂਦੀਆਂ।
ਹਾਂ।
ਜੀ ਜੀ।
ਇੱਕ ਤਾਂ ਇਹਦਾ ਤਣੇ ਦੇ ਗਲਣ ਦਾ ਰੋਗ ਹੈ, ਸਕਲਰੋਸ਼ੀਆ ਅਸੀਂ ਕਹਿੰਦੇ ਹਾਂ।
ਹਾਂ ਹਾਂ।
ਇਹ ਇੱਕ ਉੱਲੀ ਹੈ ਜਿਹਦੇ ਕਰਕੇ ਤਣਾ ਕਾਲਾ ਹੋਣ ਲੱਗ ਜਾਂਦਾ।
ਹੂੰ
ਅਤੇ ਦੂਜੀ ਬਿਮਾਰੀ ਹੈ ਜਿਹੜੀ ਫੁੱਲ ਦੇ ਪਿਛਲੇ ਪਾਸਿਓਂ ਜਿਹੜਾ ਰੋਟ ਹੋ ਜਾਂਦਾ, ਗਲਣ ਲੱਗ ਜਾਂਦਾ, ਚਿੱਟਾ
ਜੀ ਜੀ
ਹੂੰ ਹੂੰ
ਚਿੱਟਾ ਜਿਹਾ।
ਜੀ ਜੀ।
ਦੋਨੋਂ ਬਿਮਾਰੀਆਂ ਜਿਹੜੀਆਂ ਉੱਲੀ ਦੀਆਂ ਹੀ ਹੈ, ਹੋਰ ਇਹਨੂੰ ਕੋਈ ਖਾਸ ਤੀਜੀ ਬਿਮਾਰੀ ਨਹੀਂ ਲੱਗਦੀ। ਦੋ ਜਾਂ ਤਿੰਨ ਬਿਮਾਰੀਆਂ, ਇੱਕ ਜਿਹੜੀ ਬੀਜ ਨਾਲ ਹੀ ਹੋ ਗਈ, ਅਤੇ ਬਾਅਦ 'ਚ ਜੇ ਆਵੇ ਇਹ ਚਿੱਟੀ ਉੱਲੀ ਤੁਹਾਨੂੰ ਦਿਖੇ ਤਣੇ 'ਤੇ ਜਾਂ ਫੁ ਜਿੱਥੋਂ ਫੁੱਲ ਸ਼ੁਰੂ ਹੁੰਦਾ ਉੱਥੇ ਦਿਖੇ, ਤਾਂ ਜ਼ਿਆਦਾ ਨਹੀਂ, ਬਵਿਸਟਿਨ ਕਾਰਬੈਂਡਾਜ਼ਿਮ ਜਿਹੜੀ ਆਮ ਉੱਲੀ ਨਾਸ਼ਕ ਦਵਾਈ ਹੈ, ਉਹਦੀ ਸਪਰੇਅ ਨਾਲ ਇਹ ਠੀਕ ਹੋ ਜਾਂਦੀ।
ਹਾਂ ਹਾਂ। ਅੱਛਾ ਡਾਕਟਰ ਸਾਹਿਬ, ਜਿਵੇਂ ਤੁਸੀਂ ਦੱਸਿਆ ਵੀ ਆ ਛੱਬੀ ਜਨਵਰੀ ਤੋਂ ਬਿਜਾਈ ਜਿਹੜੀ ਸ਼ੁਰੂ ਕਰ ਦੇਣੀ ਚਾਹੀਦੀ ਆ, ਕਿ ਵੀ ਹੁਣ ਸਾਨੂੰ ਲੱਗਦੇ ਹੱਥ ਦੱਸੋ ਵੀ ਸਾਡੇ ਸੂਬੇ ਲਈ ਕਿਹੜੀਆਂ ਢੁਕਵੀਆਂ ਕਿਸਮਾਂ ਨੇ ਤੇ ਇਹਦਾ ਕੋਈ ਖਾਸ ਤਕਨੀਕ ਢੰਗ ਜਿਹੜਾ ਬਿਜਾਈ ਦਾ ਕੀ ਹੈ?
ਹੂੰ
ਹੂੰ
ਹਾਂਜੀ, ਦੇਖੋ ਕਿਸਮਾਂ ਇਹਦੀਆਂ ਬਾਜ਼ਾਰ 'ਚ ਕਾਫੀ ਮਿਲਦੀਆਂ ਹਾਈਬ੍ਰਿਡ, ਪਰ ਯੂਨੀਵਰਸਿਟੀ ਨੇ ਜਿਹੜੀਆਂ ਸਿਫਾਰਿਸ਼ ਕੀਤੀਆਂ, ਮੇਰੀ ਬੇਨਤੀ ਇਹੀ ਹੈ ਵੀ ਉਹ ਪਰਖੀਆਂ ਹੋਈਆਂ ਕਿਸਮਾਂ ਸਾਡੇ ਏਰੀਏ ਲਈ,
ਹਾਂ।
ਪੰਜਾਬ ਲਈ, ਹੂੰ
ਪੰਜਾਬ ਲਈ। ਸੋ ਉਹ ਕਿਸਮਾਂ ਮੈਂ ਦੋ ਤਿੰਨ ਜਿਹੜੀਆਂ ਸਿਫਾਰਿਸ਼ ਕੀਤੀਆਂ ਯੂਨੀਵਰਸਿਟੀ ਨੇ ਹਾਈਬ੍ਰਿਡ, ਇੱਕ ਤਾਂ ਹੈਗੀ ਹੁਣੇ ਦੋ ਸਾਲ ਪਹਿਲਾਂ ਬਹੁਤ ਵਧੀਆ ਕਿਸਮ ਕੱਢੀ ਪੀ ਐਸ ਐਚ ਵੀਹ ਅੱਸੀ,
ਹੂੰ
ਵੀਹ ਅੱਸੀ।
ਹੂੰ
Punjab sugar sunflower hybrid P S H ਵੀਹ ਅੱਸੀ।
ਜੀ।
ਹੂੰ
ਇਹ ਤਿੰਨ ਕੁ ਸਾਲ ਪਹਿਲਾਂ ਆਈ ਹੈ। ਇਹਦਾ ਤੇਲ ਵੀ ਵੱਧ ਨਿਕਲਦਾ ਅਤੇ ਇਹਦਾ ਝਾੜ ਵੀ ਵੱਧ ਨਿਕਲਦਾ, ਅਤੇ ਯੂਨੀਵਰਸਿਟੀ ਇਹਦੇ 'ਤੇ ਬਹੁਤ ਜ਼ੋਰ ਲਾ ਰਹੀ ਹੈ, ਸਿਫਾਰਿਸ਼ ਕਰ ਰਹੀ ਹੈ, ਅਤੇ ਮੇਰੇ ਖਿਆਲ ਨਾਲ ਬੀਜ ਉਪਲਬਧ ਵੀ ਹੋਊਗਾ ਇਹਦਾ
ਹਾਂ, ਇਹ ਆਪਣਾ ਚੌਹਾਨ ਸਾਹਿਬ ਜੀ ਇੱਕ ਗੱਲ ਦੱਸਾਂ ਤੁਹਾਨੂੰ, ਇਹ ਵੀਹ ਅੱਸੀ ਪਤਾ ਕਿਉਂ ਆ?
ਹਾਂ,
ਵੀਹ ਤੇ ਅੱਸੀ ਕਿੰਨੇ ਹੁੰਦੇ ਆ?
ਸੌ
ਸੌ।
ਸੌ।
ਵੀ ਇਹ ਸੌ ਫੀਸਦ ਹੀ ਵਧੀਆ ਆ।
ਸੌ ਪਰਸੈਂਟ।
ਤੁਸੀਂ ਆਪਣੀ ਹਿਸਾਬ ਕਿਤਾਬ ਲਾਉਂਦੇ ਰਿਹਾ ਕਰੋ, ਯਾਦ ਰਹੂ।
ਉਹ ਨਾਲੇ ਯਾਦ ਰਹੂ, ਕਿਸਮ ਦਾ ਨਾਂ ਤੇ ਯਾਦ ਰਹੂਗਾ।
ਇਹ ਗੱਲ ਠੀਕ ਆ।
ਇੱਕ ਦੋ ਹਜ਼ਾਰ ਤੇਰਾਂ 'ਚ ਵੀ ਇਹਨਾਂ ਨੇ ਕਿਸਮ ਕੱਢੀ ਸੀ, ਉਹ ਉਹ ਵੀ ਦੋਗਲੀ ਕਿਸਮ ਹੈ, ਉਹ ਵੀ
ਜੀ
ਨਾ
ਚੰਗੀ ਕਿਸਮ ਹੈ, ਉਹ ਵੀ ਪੀ ਐਸ ਐਚ ਉੱਨੀ ਸੌ ਬਾਹਠ
ਜੀ। ਆਹਾ।
ਉੱਨੀ ਸੌ ਬਾਹਠ
ਮੇਰੇ ਖਿਆਲ ਨਾਲ ਸ਼ਾਇਦ ਯੂਨੀਵਰਸਿਟੀ ਦਾ ਆਪਣਾ ਉਹ ਉਦੋਂ ਬਣੀ ਸੀ।
ਹਾਂਜੀ ਹਾਂਜੀ, ਉਦੋਂ ਬਣੀ ਸੀ, ਬਣੀ ਸੀ ਯੂਨੀਵਰਸਿਟੀ,
ਯੂਨੀਵਰਸਿਟੀ ਬਣੀ ਸੀ, ਇਹ ਵੀ ਯਾਦ ਰਹੂ।
ਮੈਨੂੰ ਨੰਬਰਾਂ ਬਾਰੇ ਪਤਾ ਨਹੀਂ ਵੀ ਜਿੱਦਾਂ ਇਹ ਜੋੜ ਤੋੜ ਕਰਦੇ, ਮੈਨੂੰ ਇਹਦਾ ਪਤਾ ਨਹੀਂ ਵੀ ਇਹ ਕਿਉਂ ਆਇਆ।
ਇਹ ਵੀ ਯਾਦ ਰਹੂ।
ਉਹ ਵੀ ਕਿਸਮ ਬਹੁਤ ਵਧੀਆ।
ਨਹੀਂ ਨਹੀਂ, ਠੀਕ ਹੈ ਜੀ।
ਜੀ।
ਅਤੇ ਇਸ ਤੋਂ ਇਲਾਵਾ ਇੱਕ ਦੋ ਕੰਪਨੀਆਂ ਹੈ, ਨੀਜੂ ਵੀਡੂ ਸੀਡ ਹੋ ਗਈ, ਮਹਿਕੋ ਹੋ ਗਈ, ਉਹਨਾਂ ਦੀਆਂ ਵੀ ਕੁਛ ਟੈਸਟ ਕਰੀਆਂ ਇਹਨਾਂ ਨੇ।
ਹਾਂ ਹਾਂ
ਐਨ ਐਫ ਐਸ ਐਚ ਐਮ ਇੱਕ ਕਿਸਮ ਹੈ ਇੱਕ ਹਜ਼ਾਰ ਇੱਕ, ਉਹ ਵੀ ਪ੍ਰਾਈਵੇਟ ਕੰਪਨੀ ਦੀ ਹੈ, ਪਰ ਯੂਨੀਵਰਸਿਟੀ ਨੇ ਉਹਦੀ ਸਿਫਾਰਿਸ਼ ਲਿਖੀ ਹੋਈ ਹੈ,
ਹਾਂ ਹਾਂ
ਹੂੰ
ਉਹ ਟੈਸਟ ਕੀਤੀ ਹੋਈ ਹੈ, ਕਹਿਣ ਦਾ ਮਤਲਬ।
ਦੇਖੋ ਜੀ, ਬੀਜਾਈ ਕਰਨੀ ਆ ਤਾਂ ਨਾ ਸਾਨੂੰ ਫਿਰ ਮਹਿਕਮੇ ਦੇ ਅਧਿਕਾਰੀਆਂ ਨਾਲ ਰਾਬਤਾ ਕਰ ਹੀ ਲੈਣਾ ਚਾਹੀਦਾ,
ਸੋ
ਕਰਨਾ ਹੀ ਪੈਣਾ, ਕਰਨਾ ਹੀ ਪੈਣਾ, ਕਰਨਾ ਹੀ ਪੈਣਾ।
ਹਨਾ ਹਨਾ।
ਦੂ ਦੂਜਾ ਇੱਕ ਗੁਣ ਮੈਂ ਤੁਹਾਨੂੰ ਟੋਕ ਰਿਹਾ ਇਹਦੇ ਵਿੱਚ ਹੋਰ ਹੈ,
ਅੱਛਾ ਡਾਕਟਰ ਸਾਹਿਬ। ਜੀ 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 ਜੀ।
ਜੀ ਜੀ।
ਇਕੱਲੇ ਬੀਜ ਤੋਂ ਹੀ ਨਹੀਂ, ਇਹ ਪਨੀਰੀ ਤੋਂ ਵੀ ਲੱਗ ਜਾਂਦੀ ਹੈ।
ਉਹ ਆ ਤਾਂ ਬਹੁਤ ਵਧੀਆ।
ਜੇ ਕਿਤੇ ਤੁਸੀਂ ਲੇਟ ਹੋ ਗਏ ਸਮਝ ਲਓ, ਮਿੱਠਾ ਸਿੰਘ ਜੀ, ਜੇ ਲੇਟ ਹੋ ਗਏ,
ਹਾਂਜੀ
ਹਾਂ ਹਾਂ
ਫੱਗਣ ਆ ਗਿਆ, ਹੈ ਨਾ, ਆਪਾਂ ਨਹੀਂ ਬਿਜਾਈ ਕਰ ਸਕੇ, ਜਾਂ ਤੁਸੀਂ ਤੁਹਾਡੇ ਕੋਲ ਰਕਬਾ ਵਿਹਲਾ ਨਹੀਂ, ਤਾਂ ਤੁਸੀਂ ਪਹਿਲਾਂ ਇਹਦੀ ਪਨੀਰੀ ਤਿਆਰ ਕਰ ਲਓ ਮਰਲੇ ਡੇਢ ਮਰਲੇ 'ਚ ਦੋ ਕਿਲੋ ਬੀਜ ਪਾ ਕੇ ਨਾ ਉੱਤੇ ਪੋਲੀਥੀਨ ਪਾ ਦਿਓ, ਛੇਤੀ ਜੰਮ ਆਊਗਾ ਠੰਡ ਤੋਂ, ਹੈ ਨਾ,
ਹੂੰ ਪਾ ਕੇ। ਹੂੰ
ਜੀ ਜੀ,
ਸਮਾਂ ਵੀ ਬਚਦਾ ਅਤੇ ਆਪਾਂ ਜਿਹੜਾ ਢੁਕਵੇਂ ਜੇ ਲੇਟ ਹੋ ਗਏ ਤਾਂ ਉਹਦੇ ਵਿੱਚ ਬਿਜਾਈ ਇਹਦੀ ਪਨੀਰੀ ਨਾਲ ਵੀ ਕਰ ਸਕਦੇ ਹਾਂ।
ਕਰ ਸਕਦੇ ਹਾਂ।
ਤੇ ਆਹ ਤਾਂ ਬਹੁਤ ਵਧੀਆ ਜੀ। ਦੇਖੋ, ਅੱਛਾ ਡਾਕਟਰ ਸਾਹਿਬ, ਦੋ ਕਿਲੋ ਬੀਜ ਤੁਸੀਂ ਕਹਿੰਦੇ ਹੋ ਪ੍ਰਤੀ ਏਕੜ ਪੈਂਦਾ ਹਨਾ, ਸੋ ਹਾਈਬ੍ਰਿਡ ਬੀਜ ਆ ਇਹ ਹਨਾ।
ਹਾਂਜੀ ਹਾਂਜੀ, ਹਾਈਬ੍ਰਿਡ ਬੀਜ ਹੈ ਜੀ।
ਬੀਜ ਪੈਦਾ ਕਿਸਾਨ ਆਪ ਵੀ ਕਰ ਸਕਦਾ ਆਪਣੇ ਖੇਤ ਦੇ ਵਿੱਚ ਜਾਂ ਫਿਰ ਸਾਨੂੰ ਮੁੱਲ ਹੀ ਲੈਣਾ ਪਊਗਾ?
ਨਹੀਂ, ਦੇਖੋ, ਇਹ ਹਾਈਬ੍ਰਿਡ ਬੀਜ ਤਿਆਰ ਕਰਨ ਲਈ ਘੱਟੋ ਘੱਟ ਮਾੜਾ ਜਿਹਾ ਸਿਖਲਾਈ ਲੈਣੀ ਤਾਂ ਜ਼ਰੂਰੀ ਹੈ। ਸੋ ਕਿਸ ਇਹ ਜ਼ਰੂਰੀ ਹੈ।
ਇਹ ਜ਼ਰੂਰ। ਹਾਂ, ਹਾਈਬ੍ਰਿਡ ਬੀਜ ਪੈਦਾ ਕਰਨੇ।
ਜਿਹੜੇ ਯੂਨੀਵਰਸਿਟੀ ਦੀ ਹਾਈਬ੍ਰਿਡ ਹੈ, ਉਹਨਾਂ ਦੇ ਜਿਹੜੇ ਹਾਈਬ੍ਰਿਡ ਬੀਜ ਮੈਂ ਮੋਟਾ ਜਿਹਾ ਦੱਸ ਦੇਵਾਂ, ਇੱਕ ਨਰ ਅਤੇ ਇੱਕ ਮਾਦਾ ਆਪਸ 'ਚ ਕ੍ਰੋਸ ਕਰਕੇ ਇੱਕ ਹਾਈਬ੍ਰਿਡ ਤਿਆਰ ਹੁੰਦਾ।
ਹਾਂ ਬਿਲਕੁਲ ਜੀ ਬਿਲਕੁਲ।
ਤਾਂ ਜਿਹੜੀ ਆਪਣੀ ਖੇਤੀਬਾੜੀ ਯੂਨੀਵਰਸਿਟੀ ਹੈ ਲੁਧਿਆਣੇ ਵਾਲੀ, ਇਹ ਇਹਦੇ ਨਰ ਅਤੇ ਮਾਦਾ ਦੇ ਬੀਜ ਕਿਸਾਨਾਂ ਨੂੰ ਉਪਲਬਧ ਕਰਾਉਂਦੀ ਹੈ।
ਕਰਾਉਂਦੀ ਆ ਤਾਂ ਬਹੁਤ ਵਧੀਆ।
ਸੋ ਜੇ ਤੁਸੀਂ ਆਪ ਵੀ ਤਿਆਰ ਕਰਨਾ ਚਾਹੁੰਦੇ ਹੋ, ਉਹਨਾਂ ਤੋਂ ਸਿੱਖ ਲਓ ਜਾਂ ਖੇਤੀਬਾੜੀ ਮਹਿਕਮੇ ਤੋਂ ਸਿੱਖ ਲਓ। ਦੋ ਤਿੰਨ ਪਰਹੇਜ਼ ਹੈ ਵੀ ਚਾਰ ਸੌ ਮੀਟਰ 'ਚ ਹੋਰ ਸੂਰਜਮੁਖੀ ਨਾ ਕਿਤੇ ਹੋਵੇ, ਇੰਨੇ ਮਾਦਾ ਦੇ ਲਾਉਣੇ ਆ ਬੀਜ ਅਤੇ ਇੰਨਾ ਨਰ ਦਾ ਲਾਉਣਾ, ਮਤਲਬ ਉਹ ਉਹ ਸਿਖਲਾਈ ਹੈ ਜਿਹੜੀ ਲੈਣੀ ਜ਼ਰੂਰੀ ਹੈ।
ਹੂੰ ਹਾਂ,
ਪਰ ਇੱਕ ਵਾਰੀ ਤੁਸੀਂ ਲੈ ਲੈਂਦੇ ਆ ਤਾਂ ਇਹ ਆਮ ਕੋਈ ਬਾਹਲਾ ਟੈਕਨੀਕਲ ਗੱਲ ਨਹੀਂ ਕਰ ਸਕਦਾ ਬੰਦਾ,
ਦੇਖੋ, ਆਹ ਤਾਂ ਸੌਖਾ ਕੰਮ ਹੀ ਹੈ ਜੀ। ਦੋਨੋਂ ਬੀਜ ਸਾਨੂੰ ਮਿਲ ਜਾਂਦੇ ਆ ਨਰ ਤੇ ਮਾਦਾ ਦੇ, ਤੇ ਅਸੀਂ ਉਹ ਲਾਈਨਾਂ ਚਲਾ ਦੇਣੇ ਆ, ਗੱਲ ਬਣ ਜਾਣੀ ਆ।
ਮਤਲਬ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਵੀ ਉਪਲਬਧਤਾ ਜਿਹੜੀ ਹੈ ਬੀਜ ਦੀ, ਉਹ ਅਸੀਂ ਕਮੀ ਪੂਰੀ ਕਰ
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 ਸਕਦੇ ਹਾਂ,
ਸਕਦੇ
ਸਕਦੇ ਹਾਂ।
ਇਹਦੀ ਸਿਖਲਾਈ ਲੈ ਲਈਏ ਤੇ ਇਹਦਾ ਉਤਪਾਦਨ ਸ਼ੁਰੂ ਕਰ ਦਈਏ।
ਆ, ਕਰ ਸਕਦੇ ਆ, ਬਿਲਕੁਲ ਬਿਲਕੁਲ ਜੀ ਬਿਲਕੁਲ।
ਬਿਲਕੁਲ
ਹੂੰ ਹੂੰ
ਇਹ ਇੱਕ ਜਿਹੜਾ ਸਾਂਝਾ ਜਿਹਾ ਸਵਾਲ ਬਣਦਾ ਵੀ ਇਹ ਜਿਹੜਾ ਅਸੀਂ ਬੀਜ ਲਈ ਫਸਲ ਬੀਜਣੀ ਹੈ ਜਾਂ ਤੇਲ ਲਈ ਫਸਲ ਬੀਜਣੀ ਹੈ, ਇਹਨਾਂ ਦੀ ਕੋਈ ਬਿਜਾਈ ਦੇ ਢੰਗ ਵੱਖ-ਵੱਖ ਹੈ ਜਾਂ ਇੱਕੋ ਹੀ ਢੰਗ ਹੈ?
ਹੂੰ ਬਿਲਕੁਲ ਬਿਲਕੁਲ ਫਰਕ ਹੈ ਜੀ।
ਹਾਂ
ਦੇਖੋ, ਜਿਹੜੀ ਅਸੀਂ ਬੀਜ ਲਈ ਬੀਜ ਫਸਲ ਬੀਜਣੀ ਹੈ, ਜਿੱਦਾਂ ਮੈਂ ਤੁਹਾਨੂੰ ਦੱਸਿਆ ਨਰ ਅਤੇ ਮਾਦਾ, ਉਹ ਜਿਹੜਾ ਆਪਣਾ ਨਰ ਹੈ ਉਹ ਛੇ ਦਿਨ ਆਪਾਂ ਲੇਟ ਬੀਜਣਾ
ਹੂੰ
ਹਾਂ
ਹੂੰ
ਤਾਂ ਕਿ ਉਹਦੀ ਪਰਾਗਣ ਕਿਰਿਆ ਬਰਾਬਰ ਆ ਜਾਵੇ।
ਹੂੰ
ਅਤੇ ਉਹ ਥ੍ਰੀ ਰੇਸ਼ੋ ਵਨ 'ਚ ਮਾਦਾ ਨੂੰ ਅਸੀਂ ਏ ਲਾਈਨ ਕਹਿੰਦੇ ਹਾਂ ਅਤੇ ਨਰ ਨੂੰ ਆਰ ਲਾਈਨ ਕਹਿੰਦੇ ਹਾਂ।
ਹੂੰ ਹੂੰ
ਤਿੰਨ ਲਾਈਨਾਂ ਮਾਦਾ ਦੀਆਂ ਅਤੇ ਇੱਕ ਲਾਈਨ ਨਰ ਦੀ।
ਜੀ।
ਹਾਂ
ਇਸ ਰੇਸ਼ੋ 'ਚ ਯਾਨੀ ਕਿ ਡੇਢ ਕਿੱਲੋ ਬੀਜ ਮਾਦਾ ਦਾ, ਅੱਧਾ ਕਿੱਲੋ ਨਰ ਦਾ ਲੱਗਣਾ।
ਹੂੰ
ਫਿਰ ਅਸੀਂ ਇਹਦੇ ਵਿੱਚ ਇਹ ਦੇਖਣਾ ਵੀ ਜਦੋਂ ਪਰਾਗਣ 'ਤੇ ਆ ਗਈ ਤਾਂ ਜਾਂ ਤਾਂ ਸ਼ਹਿਦ ਦੀਆਂ ਮੱਖੀਆਂ ਹੋਣ ਜ਼ਿਆਦਾ, ਕਿਉਂਕਿ ਅਸੀਂ ਬੀਜ ਉਤਪਾਦਨ ਕਰਨਾ ਸਿੱਧਾ ਮੱਖੀ ਮੱਖੀ ਕਰਦੀ ਹੈ, ਜਾਂ ਫਿਰ ਇਹ ਸਾਨੂੰ ਹੱਥ ਨਾਲ ਨਰਮੇ ਦੀ ਉਹ ਲੈ ਕੇ ਫੁੱਲੀ ਜੀ ਜਿਹੜਾ ਨਰ ਵਾਲਾ ਬੂਰ ਹੈ ਉਹ ਮਾਦਾ 'ਤੇ ਪਾਉਣਾ ਪੈਂਦਾ।
ਹੂੰ ਹੂੰ ਹੂੰ
ਇਹ ਥੋੜ੍ਹੀ ਮਿਹਨਤ ਕਰਨੀ ਪੈਂਦੀ ਹੈ।
ਜੀ ਜੀ ਜੀ, ਮਿਹਨਤ ਕਰਨੀ ਪਊਗੀ।
ਦੂਜਾ ਜਿਹੜਾ ਆਪਣਾ ਆਮ ਆਪਾਂ ਫਸਲ ਹੀ ਬੀਜਦੇ ਹਾਂ, ਉਹਦੇ 'ਚ ਕੁਛ ਨਹੀਂ ਇੱਦਾਂ ਦਾ। ਤੁਸੀਂ ਸ ਆਪਣਾ ਲੈ ਲੈਣਾ ਬੀਜ, ਜਿਹੜਾ ਦੋਗਲਾ ਬੀਜ ਹੈ ਉਹਨੂੰ ਬੀਜ ਦੇਣਾ ਸਿੱਧਾ, ਉਹ ਵਾਢੀ ਦੇ ਟਾਈਮ 'ਤੇ ਇਕੱਠਾ ਪੱਕਣਾ।
ਹੂੰ
ਸੋ ਇਹ ਜਿਹੜੇ ਪਰਹੇਜ਼ ਆਪਾਂ ਨੂੰ ਰੱਖਣੇ ਪੈਂਦੇ ਆ।
ਹੂੰ
ਅਤੇ ਬੀਜ ਲਈ ਜਿਹੜੀ ਤੁਸੀਂ ਤਿਆਰ ਕਰਨੀ ਹੈ, ਚਾਰ ਸੌ ਮੀਟਰ ਦੇ ਵਿੱਚ ਹੋਰ ਸੂਰਜਮੁਖੀ ਨਾ ਹੋਵੇ, ਕਿਸੇ ਹੋਰ ਦਾ ਪਰਾਗਣ ਨਾ ਆ ਕੇ ਗਿਰ ਜਾਵੇ ਇਹਦੇ 'ਤੇ।
ਹੂੰ
ਇਹ
ਹਾਂ, ਉਹ ਜ਼ਿਆਦਾ ਹੀ ਮਿਕਸ ਬਰੀਡ ਹੋ ਜੂ।
ਮੇਰੇ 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 ਮਨ 'ਚ ਇਹਨਾਂ ਦਾ ਗੱਲ ਸਵਾਲ ਹੈ, ਉਹ ਜਿਹੜਾ ਇਹਨਾਂ ਨੇ ਦੱਸਿਆ ਨਾ ਜੀ, ਮੇਰੇ ਮਨ 'ਚ ਇੱਕ ਸਵਾਲ ਆ ਗਿਆ। ਮੈਂ ਕਿਹਾ ਸ਼ਹਿਦ ਦੀ ਮੱਖੀ ਤਾਂ ਤਿੰਨ ਕਿਲੋਮੀਟਰ ਤੱਕ ਜਾ ਆਉਂਦੀ ਹੈ, ਉਹ ਕਿਸੇ ਹੋਰ ਦਾ ਬੂਰ ਲਿਆ ਕੇ ਇਹਨਾਂ ਦੇ ਵਾਲੇ ਤੇ ਜਿਹੜਾ ਬੀ ਬਣਾ ਰਿਹਾ ਉੱਤੇ ਛੱਡਤਾ ਤਾਂ ਵੀ ਕੀ ਬਣੂ,
ਹਾਂ,
ਨਹੀਂ, ਆਪਾਂ ਆਹੀ ਪਰਹੇਜ਼ ਤਾਂ ਹੀ ਰੱਖਦੇ ਹਾਂ ਵੀ
ਜੇ ਆਲੇ
ਹੈ ਨਾ?
ਇੱਧਰੋਂ ਨਾ ਆ ਜਾਵੇ।
ਦੁਆਲੇ ਸੂਰਜਮੁਖੀ ਹੋਏਗਾ ਹੀ ਨਹੀਂ ਤੇ ਫਿਰ ਉਹ ਕਿੱਥੋਂ ਲਿਆਊ?
ਬਿਲਕੁਲ ਬਿਲਕੁਲ।
ਮਤਲਬ ਦੇਖੋ, ਸ਼ਹਿਦ ਦੀ ਮੱਖੀ ਇੱਕ ਇਹੋ ਜਿਹੀ ਚੀਜ਼ ਹੈ ਵੀ ਜਿੱਥੇ ਉਹ ਸ਼ਹਿਦ 'ਚ ਕੁਆਲਿਟੀ ਲਿਆਂਦੀ ਆ, ਉਸੇ ਤੁਹਾਡੀ ਫਸਲ ਦੇ ਝਾੜ 'ਚ ਵੀ ਵਾਧਾ ਕਰਦੀ।
ਹੂੰ
ਬਿਲਕੁਲ।
ਹਾਂ, ਤੇ ਨਾਲ ਨਾਲ ਸਾਨੂੰ ਸ਼ਹਿਦ ਵੀ ਵਧੇਰੇ ਮਿਲਦਾ।
ਮਿਲਦਾ ਮਿਲਦਾ।
ਹਾਂ
ਮੈਂ ਇੱਧਰ ਗਿਆ, ਇੱਧਰ ਕਰੀ ਮਲੋਟ ਵਾਲੇ ਪਾਸੇ ਜੀ, ਉੱਥੇ ਮੈਂ ਕਿਹਾ ਉਹ ਕੀ ਕੀ ਕੰਮ ਕਰਦੇ? ਆਂਦਾ ਸਾਡਾ ਕਿਸਾਨੀ ਦਾ ਕੰਮ ਆ। ਉਹ ਮੈਂ ਕਿਹਾ ਤੇਰੇ ਕੋਲ ਤੇ ਜ਼ਮੀਨ ਹੀ ਹੈ ਨਹੀਂ।
ਹਾਂ
ਆਂਦਾ ਨਹੀਂ, ਮੈਂ ਬਕਸੇ ਲਾਏ ਆ ਮੱਖੀਆਂ ਦੇ।
ਹਾਂ, ਕਿੱਥੇ ਲਾਏ ਆ?
ਤੇ ਮੈਂ ਕਿਹਾ ਉਹ ਰੱਖੇ ਕਿੱਥੇ ਆ? ਕਹਿੰਦਾ ਖੇਤਾਂ 'ਚ। ਕਹਿੰਦਾ ਇਹਦੇ 'ਚ ਦੇਖੋ ਕਿਸਾਨੀ ਨੂੰ ਵੀ ਫਾਇਦਾ ਹੁੰਦਾ, ਸਾਨੂੰ ਉਹ ਕਹਿੰਦੇ ਵੀ ਕੁਝ ਨਹੀਂ।
ਹੂੰ
ਹਾਂ ਹਾਂ, ਪਰ ਗੱਲ ਇਹ ਆ ਮਿੱਠਾ ਸਿੰਘ ਜੀ, ਦੇਖੋ ਹੁਣ ਅਸੀਂ ਕਣਕ ਤੇ ਝੋਨੇ ਦੇ ਮਗਰ ਪੈ ਗਏ ਆ, ਜਿਹਨੇ ਸਾਡਾ ਨਾ ਜ਼ਮੀਨ ਨੂੰ ਖਰਾਬ ਕਰਕੇ ਰੱਖ ਦੇਣਾ ਆਉਣ ਵਾਲੇ ਸਮੇਂ 'ਚ।
ਜੀ ਜੀ ਹੂੰ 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 ਦੇਖੋ, ਇਹ ਰਵਾਇਤੀ ਫਸਲਾਂ ਤੋਂ ਸਾਨੂੰ ਬਦਲਾਅ ਲਿਆਉਣਾ ਚਾਹੀਦਾ, ਫਸਲੀ ਵਿਭਿੰਨਤਾ ਵੱਲ ਆਉਣਾ ਚਾਹੀਦਾ।
ਲਿਆਉਣਾ ਪੈਣਾ, ਭਾਵੇਂ ਥੋੜਾ ਥੋੜਾ ਲਿਆਈਏ, ਹਨਾ? ਕਿੰਨੀ ਵਧੀਆ ਫਸਲ ਹੈ।
ਡਾਕਟਰ ਸਾਹਿਬ, ਜਿਵੇਂ ਤੁਸੀਂ ਦੱਸਿਆ ਸਾਨੂੰ ਵੀ ਪੰਦਰਾਂ ਵੀਹ ਸਾਲ ਪਹਿਲਾਂ ਫਸਲ ਬਹੁਤ ਜ਼ਿਆਦਾ ਵਧੀਆ ਹੁੰਦੀ ਸੀ, ਫਿਰ
ਹਾਂ,
ਹੂੰ
ਇਹਦਾ ਰੁਝਾਨ ਸਾਡਾ ਘਟ ਗਿਆ, ਤੇ ਫਾਇਦੇ ਇਹਦੇ ਤੁਸੀਂ ਬਹੁਤ ਗਿਣਾਏ ਆ।
ਹੂੰ ਹੂੰ
ਇਹਦੇ 'ਚ ਸਾਡੇ ਜ਼ਿਮੀਂਦਾਰ ਭਰਾਵਾਂ ਨੂੰ ਜਿਹੜਾ ਉਹ ਚਾਰ ਛਿੱਲੜ ਲੱਭ ਜਾਣ, ਪੈਸੇ ਚਾਰ ਲੱਭ ਜਾਣ, ਤੇ ਇਹਦੇ ਵੱਲ ਰੁਝਾਨ ਪੈਦਾ ਕਰਨ ਲਈ ਸਾਡੇ ਜ਼ਿਮੀਂਦਾਰ ਭਰਾਵਾਂ ਨੂੰ ਕੁਝ ਗੱਲਾਂ ਦੱਸੋ ਤਾਂ ਕਿ ਲੋਕੀ ਇੱਧਰ ਆਉਣ,
ਹੂੰ
ਆਉਣ।
ਹੂੰ
ਹੈ ਨਾ, ਵੀ ਇੱਧਰਲੇ ਪਾਸੇ ਝੁਕਾਅ ਬਣੇ ਸਾਡੇ ਜ਼ਿਮੀਂਦਾਰ।
ਹੂੰ
ਬਿਲਕੁਲ।
ਜੀ ਜੀ ਜੀ,
ਪਹਿਲਾਂ ਤਾਂ ਦੇਖੋ ਜੀ, ਸਾਰਿਆਂ ਨਾਲੋਂ ਜ਼ਰੂਰੀ ਤਾਂ ਹੁੰਦਾ, ਜਿੱਦਾਂ ਤੇਲ ਦੇ ਗੁਣ ਦੱਸੇ ਮੈਂ ਇਹਦੇ, ਤਾਂ ਇੱਕ ਤਾਂ ਇਹਦੀ ਵਰਤੋਂ ਜ਼ਰੂਰ ਸ਼ੁਰੂ ਕਰੀਏ ਆਪਾਂ ਸਾਰੇ,
ਜੀ। ਹਾਂ
ਆਪ ਕਰਨੀ ਚਾਹੀਦੀ ਹੈ।
ਆਪ ਸ਼ੁਰੂ ਕਰੀਏ, ਫਿਰ ਉਹਦਾ ਰਿਵਾਜ ਪੈ ਜਾਂਦਾ ਹੈ ਕਿਸੇ ਚੀਜ਼ ਵੱਲ ਨੂੰ, ਆਪਣਾ ਮੂੰਹ ਮੁੜ ਜਾਂਦਾ ਨਾ ਜਦੋਂ, ਫਿਰ ਫਿਰ ਆਪਾਂ ਉਹਨੂੰ ਉੱਧਰ ਨੂੰ ਲਾਉਂਦੇ ਹਾਂ।
ਹੂੰ ਹਾਂਜੀ।
ਸਾਰਿਆਂ ਨਾਲੋਂ ਜ਼ਰੂਰੀ ਤਾਂ ਇਹ ਆ ਵੀ ਆਪਣੀ ਵਰਤੋਂ ਲਈ, ਪਰ ਕਿਉਂਕਿ ਸੂਰਜਮੁਖੀ ਹੈ ਇਸ ਲਈ ਇਹ ਬਿਰਲੀ ਤਾਂ ਲੱਗ ਨਹੀਂ ਸਕਦੀ, ਇਕੱਠੇ ਰਕਬੇ 'ਚ ਲੱਗਣੀ ਹੈ।
ਹੂੰ ਹੂੰ ਹੂੰ
ਸੋ ਇਹ ਤੁਸੀਂ ਕੋਸ਼ਿਸ਼ ਕਰੋ ਵੀ ਢਾਣੀਆਂ ਬਣਾ ਕੇ ਹੀ ਕਿਤੇ ਲਾਓ।
ਅੱਛਾ ਜੀ,
ਜਿੱਦਾਂ ਮਤਲਬ ਇੱਦਾਂ ਜੇ ਤੁਸੀਂ ਕਹੋਗੇ ਤਾਂ ਤਾਂ ਤੋਤੇ ਹੀ ਭਜਾਉਂਦੇ ਰਹੂਗਾ ਜੇ ਇਕੱਠਾ ਰਕਬਾ ਹੋਵੇ ਨਾ।
ਹੂੰ ਇਕੱਠਾ ਰਕਬਾ ਬਣ ਮਤਲਬ
ਜੇ ਪਿੰਡ 'ਚ ਵੀ ਲਾਉਣੇ ਕਿਸੇ ਨੇ ਤਾਂ ਇੱਕ ਪਾਸੇ ਦੇ ਚਾਰ ਪੰਜ ਕਿੱਲੇ, ਚਾਰ ਪੰਜ ਜ਼ਿਮੀਂਦਾਰ ਇਕੱਠੇ ਹੋ ਗਏ, ਇਕੱਠੇ
ਲਾ ਦਿਓ।
ਜ਼ਿਆਦਾ ਲਾਓ।
ਲਾਓ, ਹੈ ਨਾ, ਕਿਉਂਕਿ ਤੋਤੇ ਨੇ ਤਾਂ ਇੱਕ ਕਿੱਲਾ ਤਾਂ ਤੋਤੇ ਹੀ ਸਾਰੇ ਉਹਦੇ 'ਤੇ ਹੀ ਪੈ ਜੂਗੇ।
ਉਹ ਮਿੱਠਾ ਸਿੰਘ ਜੀ, ਤੋਤੇ ਨੂੰ ਛੱਡ, ਆਪਣੇ ਸੱਥ 'ਚ ਵੀ ਆਪਾਂ ਪੁਰਾਣੇ ਬੈਠਿਆਂ ਨੇ ਦੇਖਿਆ, ਉਹ ਇਹ ਬੀਜ ਨੂੰ ਕੱਢ ਕੱਢ ਖਾਈ ਜਾਂਦੇ ਸੀ।
ਖਾਂਦੇ ਆ ਜੀ, ਖਾਂਦੇ ਆ। ਦੇਖੋ ਗੱਲ ਇਹ ਆ ਵੀ ਪੰਛੀਆਂ ਨੇ, ਕੁਦਰਤੀ ਨਿਜ਼ਾਮ ਆ ਸਾਡਾ ਇਹ, ਪੰਛੀਆਂ ਨੇ ਜਿੱਥੋਂ ਖਾਣਾ ਉੱਥੋਂ ਲੱਭ ਹੀ ਲੈਣਾ ਆ।
ਹਾਂ, ਉਹ ਲੱਭ ਹੀ ਲੈਣਾ ਜੀ, ਲੱਭ ਹੀ ਲੈਣਾ।
ਜੀ ਜੀ ਜੀ। ਤੇ ਚੌਹਾਨ ਸਾਹਿਬ ਜੀ ਉਹ
ਮੌਸਮ ਆ ਗਿਆ ਲੱਗਦਾ ਤੁਹਾਡੇ ਕੋਲ।
ਗੱਲਾਂ ਬਾਤਾਂ ਦਾ ਮੇਰੇ ਕੋਲ ਆਇਆ ਜੀ ਮੌਸਮ ਦਾ ਹਾਲ।
ਲੈ ਫਿਰ ਸੁਣਾ ਦਿਓ ਫਿਰ, ਇਹ ਤਾਂ ਬਹੁਤ ਜ਼ਰੂਰੀ ਹੈ।
ਹੈ ਆ ਜਿਹੜਾ ਪਿਛਲੇ ਚੌਵੀ ਘੰਟਿਆਂ 'ਚ ਜਿਹੜਾ ਤਾਪਮਾਨ ਆ ਸਾਡੇ ਸੂਬੇ 'ਚ, ਉਹ ਇਸ ਤਰ੍ਹਾਂ ਰਿਹਾ ਕਿ ਜਲੰਧਰ ਵੱਧ ਤੋਂ ਵੱਧ ਬਾਰਾਂ ਦਸ਼ਮਲਵ ਛੇ ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ ਅੱਠ ਦਸ਼ਮਲਵ ਦੋ, ਗੁਰਦਾਸਪੁਰ 'ਚ ਬਾਰਾਂ ਦਸ਼ਮਲਵ ਛੇ ਤੇ ਪੰਜ ਡਿਗਰੀ ਸੈਲਸੀਅਸ, ਫਿਰੋਜ਼ਪੁਰ 'ਚ ਤੇਰਾਂ ਦਸ਼ਮਲਵ ਅੱਠ ਵੱਧ ਤੋਂ ਵੱਧ ਤੇ ਘੱਟ ਤੋਂ ਘੱਟ ਅੱਠ ਦਸ਼ਮਲਵ ਅੱਠ ਡਿਗਰੀ ਸੈਲਸੀਅਸ ਰਿਹਾ ਜੀ।
ਹੂੰ ਜੀ ਜੀ ਹੂੰ ਜੀ
ਪਟਿਆਲਾ 'ਚ ਚੌਦਾਂ ਦਸ਼ਮਲਵ ਇੱਕ ਤੇ ਅੱਠ ਦਸ਼ਮਲਵ ਦੋ ਡਿਗਰੀ ਸੈਲਸੀਅਸ, ਅੰਮ੍ਰਿਤਸਰ 'ਚ ਵੀ ਚੌਦਾਂ ਦਸ਼ਮਲਵ ਇੱਕ ਵੱਧ ਤੋਂ ਵੱਧ ਤੇ ਘੱਟ ਤੋਂ ਘੱਟ ਸੱਤ ਦਸ਼ਮਲਵ ਦੋ ਤੇ ਬਠਿੰਡਾ 'ਚ ਵੱਧ ਤੋਂ ਵੱਧ ਸੋਲਾਂ ਦਸ਼ਮਲਵ ਛੇ ਤੇ ਘੱਟ ਤੋਂ ਘੱਟ ਪੰਜ ਡਿਗਰੀ ਸੈਲਸੀਅਸ ਤਾਪਮਾਨ ਰਿਹਾ ਜੀ।
ਜੀ ਜੀ ਰਿਹਾ।
ਆਉਣ ਵਾਲੇ ਚੌਵੀ ਘੰਟਿਆਂ 'ਚ, ਹੈ ਨਾ, ਇਹ ਮੌਸਮ ਦੇ ਬਾਰੇ ਜਿਹੜੀ ਇਹਨਾਂ ਨੇ ਜਾਣਕਾਰੀ ਦਿੱਤੀ ਹੈ ਵੀ ਧੁੰਦ ਪਊਗੀ, ਠੰਡ ਵਧੂਗੀ, ਹੋਰ ਕੋਈ ਖਾਸ ਨਹੀਂ।
ਹੂੰ ਅੱਛਾ ਹੂੰ
ਜਿਹੜਾ ਅੱਗੇ ਅੜਤਾਲੀ ਘੰਟਿਆਂ 'ਚ ਥੋੜ੍ਹਾ ਜਿਹਾ ਬਾਰਿਸ਼ ਦਾ ਇਮਕਾਨ ਹੈ।
ਹੈਗਾ ਆ। ਅੱਛਾ ਚਲੋ
ਇਹ ਤੇ ਸੀ ਜੀ ਜਿਹੜਾ ਅਸੀਂ ਤੁਹਾਨੂੰ ਦੱਸਿਆ ਮੌਸਮ ਦਾ ਹਾਲ।
ਜੀ।
ਠੀਕ ਹੈ ਜੀ। ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਨੂੰ ਕੋਈ ਕਿਸੇ ਤਰ੍ਹਾਂ ਦਾ ਸੁਝਾਅ ਦੇਣਾ ਚਾਹੁੰਦੇ ਹੋ, ਸਾਨੂੰ ਤੁਸੀਂ ਖਤ ਲਿਖ ਸਕਦੇ ਆ, ਸਾਨੂੰ ਤੁਸੀਂ ਈਮੇਲ ਵੀ ਕਰ ਸਕਦੇ ਆ। ਖਤ ਲਿਖਣ ਲਈ ਸਾਡਾ ਪਤਾ ਨੋਟ ਕਰ ਲਓ: ਪ੍ਰੋਗਰਾਮ Mera Pind Mere Khet, DD Punjabi, doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ ਇੱਕ ਚਾਰ ਚਾਰ ਸਿਫਰ ਸਿਫਰ ਇੱਕ ਤੇ ਸਾਡਾ ਈਮੇਲ ਐਡਰੈਸ ਹੈ D D Punjabi Jalandhar at Gmail dot com।
ਹੂੰ
ਕਿਸਾਨ ਵੀਰੋ ਤੇ ਭੈਣੋ, ਸਾਡੇ ਪ੍ਰੋਗਰਾਮ ਨੂੰ ਦੇਖਣ ਲਈ, ਦੁਬਾਰਾ ਦੇਖਣ ਲਈ, ਬਾਰ-ਬਾਰ ਦੇਖਣ ਲਈ ਸਾਡਾ YouTube ਤੇ ਚੈਨਲ ਹੈ DDPunjabi, ਇਹਨੂੰ ਸਬਸਕ੍ਰਾਈਬ ਕਰੋ। ਜਦੋਂ ਮਰਜ਼ੀ ਤੁਸੀਂ ਇਹ ਪ੍ਰੋਗਰਾਮ ਸਾਡਾ ਤੇ ਸਾਡੇ ਹੋਰ ਪ੍ਰੋਗਰਾਮ ਦੇਖ ਸਕਦੇ ਹੋ। ਹੱਸਦੇ ਰਹੋ, ਵਸਦੇ ਰਹੋ, ਦੇਖਦੇ ਰਹੋ ਤੇ ਸਬਸਕ੍ਰਾਈਬ ਕਰੋ DDPunjabi. ਹੁਣ ਸਾਨੂੰ ਇਜਾਜ਼ਤ ਦਿਓ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੇ ਜੈ ਹਿੰਦ ਜੀ।
ਤੁਹਾਡੀ ਬਹੁਤ ਮਿਹਰਬਾਨੀ ਜੀ। ਜੈ ਹਿੰਦ ਜੀ।
ਜੈ ਹਿੰਦ ਜੀ, ਜੈ ਹਿੰਦ।